ਪੰਜਾਬੀ ਦਾਰੂ ਬਿਨਾਂ ਰਹਿ ਨਹੀਂ ਸਕਦੇ, ਸ਼ਾਮ ਦੇ ਛੇ ਵਜੇ ਹੀ ਕੀੜੇ ਦੌੜਦੇ ਨੇ।
ਭਾਵੇਂ ਅਸੀਂ ਦੋ ਐਮ ਐਲ ਵੀ ਸ਼ਰਾਬ ਪੀਂਦੇ ਹੋਈਏ, ਲਿਵਰ ਨੂੰ ਉਹਨੇ ਨੁਕਸਾਨ ਪਹੁੰਚਾਉਣਾ ਹੀ ਪਹੁੰਚਾਉਣਾ ਹੈ।
ਕਿ ਲੀਵਰ ਆਖਰਕਾਰ ਸਰੀਰ 'ਚ ਰੱਬ ਨੇ ਲਗਾਇਆ ਹੈ, ਉਹਦੀ ਚਿੰਤਾ ਬਹੁਤ ਲੋਕ ਕਰਦੇ ਆ।
ਮੇਨ ਕੰਮ ਹੈਗਾ ਫਿਲਟਰੇਸ਼ਨ, ਤਾਂ ਕਿ ਕੋਈ ਵੀ ਜ਼ਹਿਰੀਲਾ ਪਦਾਰਥ ਜਿਹੜਾ ਕਿ ਸਾਡੀ ਬਾਡੀ ਨੂੰ ਹਾਨੀਕਾਰਕ ਹੋ ਸਕਦਾ, ਉਹ ਸਰੀਰ ਤੱਕ ਪਹੁੰਚੇ ਨਾ, ਦਿਲ ਤੱਕ ਨਾ ਪਹੁੰਚੇ।
ਤੇ ਆਮ ਬਿਮਾਰੀ ਕਿਹੜੀ ਹੋ ਸਕਦੀ ਹੈ ਆਪਾਂ ਕਹਿੰਦੇ ਨੇ ਵੀ ਲੀਵਰ ਨੂੰ?
ਜ਼ਹਿਰੀਲੀ ਸ਼ਰਾਬ ਪੀਣ ਨਾਲ, ਨਾਰਮਲ ਸ਼ਰਾਬ ਜ਼ਿਆਦਾ ਮਾਤਰਾ 'ਚ ਪੀਣ ਨਾਲ, ਜਾਂ ਕੋਈ ਐਸਾ ਚੀਜ਼ ਜਿਹੜੀ ਬਹੁਤ ਜ਼ਹਿਰੀਲੀ ਹੋਵੇ ਸਰੀਰ ਲਈ, ਉਹ ਵੀ ਸਿਰੋਸਿਸ ਕਰਦੀ।
ਕਹਿੰਦੇ ਪੀਲੀਆ ਹੋ ਗਿਆ ਬਈ ਗੁੜ ਖਾਓ, ਟੌਫੀਆਂ ਖਾਓ, ਮਿੱਠਾ ਖਾਓ ਜ਼ਿਆਦਾ, ਰਸ ਪੀ ਲਓ ਜ਼ਿਆਦਾ, ਹੈ ਨਾ?
ਜਦੋਂ ਵੀ ਕਿਸੇ ਨੂੰ ਪੀਲੀਆ ਹੁੰਦਾ, ਸਭ ਤੋਂ ਜ਼ਰੂਰੀ ਹੈ ਕਿ ਬਹੁਤ ਜ਼ਿਆਦਾ ਮਾਤਰਾ 'ਚ ਪਾਣੀ ਪੀਵੇ।
ਲੀਵਰ ਸਾਡੇ ਸਰੀਰ ਦਾ ਬਹੁਤ ਜ਼ਿਆਦਾ ਅਹਿਮ ਅੰਗ ਹੈ, ਪਰ ਅੱਜ ਦੇ ਦੌਰ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਜਿਸ ਤਰ੍ਹਾਂ ਦਾ ਸਾਡਾ ਲਾਈਫ ਸਟਾਈਲ ਹੋ ਗਿਆ, ਉਸ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ ਲੀਵਰ ਹੋ ਰਿਹਾ। ਚਾਹੇ ਅਸੀਂ ਫਾਸਟ ਫੂਡ ਦੀ ਗੱਲ ਕਰੀਏ, ਚਾਹੇ ਅਸੀਂ ਸ਼ਰਾਬ ਪੀਣ ਦੀ ਗੱਲ ਕਰੀਏ, ਹਰ ਕੋਈ ਬੰਦਾ ਜਦੋਂ ਸ਼ਰਾਬ ਪੀਂਦਾ ਤਾਂ ਕਹਿੰਦਾ ਵੀ ਯਾਰ ਘੱਟ ਪੀ ਲਈਏ, ਲੀਵਰ ਨਾ ਖਰਾਬ ਹੋ ਜਾਵੇ। ਜੇ ਕਿਤੇ ਬਾਹਰ ਜਾ ਕੇ ਖਾਂਦੇ ਹਾਂ ਤਾਂ ਵੀ ਗੱਲ ਕੀਤੀ ਜਾਂਦੀ ਹੈ ਵੀ ਯਾਰ ਘੱਟ ਖਾਓ, ਫੈਟੀ ਲੀਵਰ ਹੋ ਜਾਏਗਾ। ਅਤੇ ਇਹ ਗੱਲਾਂ, ਜਾਂ ਆਪਾਂ ਚਿਕਨ ਖਾਂਦੇ ਹਾਂ ਤਾਂ ਵੀ ਅਸੀਂ ਗੱਲ ਕਰਦੇ ਹਾਂ ਯਾਰ ਲੀਵਰ ਖਰਾਬ ਨਾ ਹੋ ਜਾਵੇ। ਲੀਵਰ ਨੂੰ ਬਚਾਉਣ ਵਾਸਤੇ ਹਰ ਕੋਈ ਗੱਲ ਕਰਦਾ, ਪਰ ਲੀਵਰ ਬਚਾਉਂਦਾ ਕੋਈ ਨਹੀਂ, ਹਰ ਕੋਈ ਆਪਣੇ ਰਸਤੇ ਚੱਲਿਆ ਰਹਿੰਦਾ। ਪਰ ਜਦੋਂ ਬੁਰੀ ਹਾਲਤ ਹੋ ਜਾਂਦੀ ਹੈ, ਫਿਰ ਅਸੀਂ ਜਾਂਦੇ ਹਾਂ ਕ੍ਰਿਟੀਕਲ ਕੇਅਰ ਦੇ ਵਿੱਚ, ਜਾਂ ਕਹੀਏ ਆਈ ਸੀ ਯੂ ਦਾਖਲ ਹੋਣਾ ਪੈਂਦਾ। ਫਿਰ ਉੱਥੇ ਜ਼ੋਰ ਲੱਗਦਾ, ਵੈਂਟੀਲੇਟਰ ਲੱਗਦੇ ਨੇ ਅਤੇ ਬੰਦਾ ਬਚਦਾ ਨਹੀਂ ਬਚਦਾ ਪਤਾ ਨਹੀਂ ਹੈਗਾ। ਪਰ ਲੀਵਰ ਜਿਹੜੀ ਇੱਦਾਂ ਚੀਜ਼ ਆ, ਉਹ ਮੁੜ ਕੇ ਨਹੀਂ ਮਿਲਦੀ ਕਿਸੇ ਨੂੰ ਵੀ। ਅੱਜ ਸਾਡੇ ਨਾਲ dr surinder pal singh bedi ਜੀ ਨੇ, ਜਿਹੜੇ ਕਿ ਕ੍ਰਿਟੀਕਲ ਕੇਅਰ ਦੇ ਸਪੈਸ਼ਲਿਸਟ ਨੇ ਔਰ ਇਨ ਇੰਟੈਂਸਿਵ ਕੇਅਰ ਯੂਨਿਟ ਜਿਹੜੀ ਹੈਗੀ ਆਈ ਸੀ ਯੂ ਜਿਹੜਾ ਬੋਲਦੇ ਆਪਾਂ ਨੂੰ, ਉਹਨੂੰ ਵੀ ਚਲਾਉਣ ਦੇ ਮਾਹਰ ਨੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੇਰਾ ਪਹਿਲਾ ਹੀ ਸਵਾਲ ਇਹ ਹੈਗਾ ਕਿ ਲੀਵਰ ਆਖਰਕਾਰ ਸਰੀਰ 'ਚ ਰੱਬ ਨੇ ਲਗਾਇਆ ਹੈ, ਉਹਦੀ ਚਿੰਤਾ ਬਹੁਤ ਲੋਕ ਕਰਦੇ ਆ, ਪਰ ਉਹਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਉਹਦੀ ਮਕਸਦ ਕੀ ਹੈ, ਉਹਦਾ ਕੰਮਕਾਰ ਕੀ ਹੈ ਸਰੀਰ ਸਾਡੇ?
ਲਿਵਰ ਜਿਹਨੂੰ ਆਪਾਂ ਆਮ ਭਾਸ਼ਾ 'ਚ ਜਿਗਰ ਕਹਿ ਦਿੰਦੇ ਹਾਂ ਜੀ, ਜਿਗਰ ਜਿਹੜਾ ਇਹ ਬੇਸਿਕਲੀ ਫਿਲਟਰ ਹੈ ਇੱਕ ਇੱਕ ਤਰ੍ਹਾਂ ਸਾਡੇ ਖੂਨ, ਅਸੀਂ ਜੋ ਕੁਝ ਖਾਧਾ ਸਾਡੀ ਆਂਤੜੀਆਂ 'ਚੋਂ, ਸਾਡੇ ਪੇਟ 'ਚੋਂ ਆਂਤੜੀਆਂ 'ਚ ਗਿਆ, ਆਂਤੜੀਆਂ 'ਚੋਂ ਸਾਰਾ ਕੁਝ ਖੂਨ 'ਚ ਜਦੋਂ ਅਬਜ਼ੌਰਬ ਹੋ ਜਾਂਦਾ ਹੈ, ਸੋਖ ਲੈਂਦਾ ਖੂਨ ਉਹਨੂੰ, ਕੰਮ ਦੀ ਚੀਜ਼ ਨੂੰ, ਉਹਨੂੰ ਫਿਰ ਸਰੀਰ ਨੂੰ ਉਹ ਨੁਕਸਾਨ ਨਾ ਪਹੁੰਚਾਏ, ਉਹਨੂੰ ਇੱਕ ਫਿਲਟਰ ਦੀ ਤਰ੍ਹਾਂ ਲਿਵਰ 'ਚੋਂ ਹਰ ਇੱਕ ਚੀਜ਼ ਜਿਹੜੀ ਅਸੀਂ ਖਾਧੀ ਉਹਨੂੰ ਲੰਘਣਾ ਪੈਂਦਾ ਇੱਕ ਵਾਰ। ਤਾਂ ਇਹਦਾ ਕੰਮ, ਮੇਨ ਕੰਮ ਹੈਗਾ ਫਿਲਟਰੇਸ਼ਨ, ਤਾਂ ਕਿ ਕੋਈ ਵੀ ਜ਼ਹਿਰੀਲਾ ਪਦਾਰਥ ਜਿਹੜਾ ਕਿ ਸਾਡੀ ਬਾਡੀ ਨੂੰ ਹਾਨੀਕਾਰਕ ਹੋ ਸਕਦਾ, ਉਹ ਸਰੀਰ ਤੱਕ ਪਹੁੰਚੇ ਨਾ, ਦਿਲ ਤੱਕ ਨਾ ਪਹੁੰਚੇ, ਦਿਮਾਗ ਤੱਕ ਨਾ ਪਹੁੰਚੇ, ਸਾਡੀਆਂ ਕਿਡਨੀਆਂ ਤੱਕ ਨਾ ਪਹੁੰਚੇ। ਤਾਂ ਇੱਕ ਤਰ੍ਹਾਂ ਦਾ ਇਹ ਉੱਥੇ ਪ੍ਰਹਿਰੀ ਦੀ ਤਰ੍ਹਾਂ ਖੜ੍ਹਾ ਰਹਿੰਦਾ ਕਿ ਜਿਹੜੀ ਚੀਜ਼ ਇਹਨੂੰ ਗੰਦਾ ਮਾਦਾ ਲੱਗਦਾ ਉਸ ਨੂੰ ਫਿਲਟਰ ਕਰ ਦਿੰਦਾ। ਇਸੇ ਕਰਕੇ ਇਸ ਦੇ ਉੱਤੇ ਵੀ ਜ਼ੋਰ ਬਹੁਤ ਪੈਂਦਾ।
ਤੇ ਕਹਿੰਦੇ ਵੀ ਜੇ ਲੀਵਰ ਨਾ ਹੋਵੇ, ਜਾਂ ਆਪਾਂ ਕਹੀਏ ਵੀ ਜਿਹੜਾ ਲੀਵਰ ਹੈਗਾ ਆ ਜਾਂ ਉਹ ਕੰਮ ਕਰਨਾ ਬੰਦ ਕਰ ਦੇਵੇ, ਜਾਂ ਆਪਾਂ ਕਹੀਏ ਕਿ ਲੀਵਰ ਜਿਹੜਾ ਹੈਗਾ ਜ਼ਿਆਦਾ ਕਿਤੇ ਆਪਾਂ ਕਹਿੰਦੇ ਟੌਕਸਿਕ ਹੋ ਜਾਵੇ, ਤਾਂ ਉਹਦੇ ਕੀ ਲੱਛਣ ਹੋ ਸਕਦੇ ਨੇ? ਆਪਾਂ ਕਰੀਏ ਇੱਥੋਂ ਸ਼ੁਰੂ ਕਰਦੇ ਹਾਂ।
ਜਿਹੜੇ ਲਿਵਰ ਖਰਾਬ ਹੋਣ ਦੇ ਸ਼ੁਰੂ ਸ਼ੁਰੂ ਦੇ ਲੱਛਣ ਨੇ, ਜਦੋਂ ਸਰੀਰ ਦੇ ਵਿੱਚ ਜ਼ਹਿਰੀਲਾ ਮਾਦਾ ਫਿਲਟਰ ਕੋਈ ਨਹੀਂ ਕਰੇਗਾ ਤਾਂ ਜ਼ਹਿਰੀਲਾ ਮਾਦਾ ਆਏਗਾ। ਸੋ ਜ਼ਹਿਰੀਲੇ ਮਾਦੇ ਦੇ ਸਭ ਤੋਂ ਪਹਿਲਾਂ ਲੱਛਣ ਹੋਣਗੇ, ਬੰਦਾ ਉਹਦੀ ਅਲਰਟਨੈਸ ਘੱਟ ਜਾਏਗੀ, ਉਹਦੀ ਉਹਨੂੰ ਨੀਂਦ ਜ਼ਿਆਦਾ ਆਏਗੀ, ਉਸ ਉਹ ਬਹੁਤ ਜ਼ਿਆਦਾ ਸੁਸਤੀ 'ਚ ਰਹੇਗਾ, ਅਲਰਟ ਨਹੀਂ ਰਹੇਗਾ, ਐਕਟੀਵਿਟੀ ਉਹਦੀ ਘੱਟ ਹੋਣ ਲੱਗ ਜਾਏਗੀ।
ਸੁਸਤੀ ਪੈ ਜਾਏਗੀ,
ਜਿਉਂ-ਜਿਉਂ ਇਹ ਵਧਣਾ ਸ਼ੁਰੂ ਹੋਏਗਾ, ਕਿਉਂਕਿ ਅੱਗੇ ਫਿਲਟਰ ਨਹੀਂ ਹੋ ਰਿਹਾ, ਪੇਟ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਜਾਂਦਾ, ਬੰਦੇ ਦਾ ਪੇਟ ਫੁੱਲਣਾ ਸ਼ੁਰੂ ਹੋ ਜਾਂਦਾ। ਸਮੇਂ ਦੇ ਨਾਲ ਜਦੋਂ ਇਹ ਦਿਮਾਗ 'ਤੇ ਅਸਰ ਕਰਨ ਲੱਗ ਜਾਂਦਾ ਤਾਂ ਸਾਡੇ ਹੱਥ ਕੰਬਣੇ ਸ਼ੁਰੂ ਹੋ ਜਾਂਦੇ ਆ।
ਭੁੱਖ ਵੀ ਕਰਦੀ ਹੈ,
ਇਹਦੇ ਨਾਲ ਭੁੱਖ ਨੈਚੁਰਲੀ ਘਟੇਗੀ ਕਿਉਂਕਿ ਕੁਝ ਅਬਜ਼ੌਰਬ ਨਹੀਂ ਹੋ ਰਿਹਾ। ਅਤੇ ਇਹਦੇ ਨਾਲ ਉਸ ਤੋਂ ਇਲਾਵਾ ਸਾਡੇ ਸਰੀਰ ਦੇ ਉੱਤੇ ਲਾਲ ਲਾਲ ਨਿਸ਼ਾਨ ਪੈਣੇ ਸ਼ੁਰੂ ਹੋ ਜਾਂਦੇ ਆ, ਜਿਨ੍ਹਾਂ ਨੂੰ ਅਸੀਂ ਸਪਾਈਡਰ ਨੀਵਾਈ ਕਹਿੰਦੇ, ਕਿਉਂਕਿ ਉਹਨਾਂ ਦੇ ਉਹ ਮੱਕੜੀ ਵਾਂਗੂ ਦਿ ਮੱਕੜੀ ਦੇ ਜਾਲੇ ਵਾਂਗੂ ਦਿਖਦੇ ਆ।
ਅੱਛਾ।
ਉਹ ਜਨਰਲੀ ਛਾਤੀ ਦੇ ਉੱਤੇ, ਪੇਟ ਦੇ ਉੱਤੇ, ਇਹਨਾਂ ਜਗ੍ਹਾ 'ਤੇ ਹੁੰਦੇ।
ਕਈ ਲੋਕ ਕਹਿੰਦੇ ਵੀ ਜਿਹੜਾ ਹੈਗਾ ਉਲਟੀਆਂ ਆਉਣ ਲੱਗ ਗਈਆਂ ਸਾਨੂੰ ਤੇ ਅੱਖਾਂ ਪੀਲੀਆਂ ਹੋ ਗਈਆਂ। ਇਹ ਵੀ ਆਮ ਭਾਸ਼ਾ 'ਚ ਗੱਲ ਹੈ ਵੀ ਅੱਖਾਂ ਪੀਲੀਆਂ ਹੋ ਗਈਆਂ, ਉਲਟੀ ਆ ਗਈ ਜੀ, ਲੱਗਦਾ ਵੀ ਲੀਵਰ ਖਰਾਬ ਹੋ ਗਿਆ।
ਹਾਂਜੀ, ਇਹ ਕਿਉਂਕਿ ਲਿਵਰ ਦਾ ਇੱਕ ਕੰਮ ਹੁੰਦਾ ਬਾਈਲ ਬਣਾਉਣਾ, ਜਿਹੜਾ ਕਿ ਪੀਲੇ ਰੰਗ ਦਾ ਹੁੰਦਾ। ਤਾਂ ਜਦੋਂ ਉਹਦੀ ਮਾਤਰਾ ਹੌਲੀ ਹੌਲੀ ਸਰੀਰ 'ਚ ਵੱਧਦੀ ਜਾਂਦੀ ਹੈ ਤਾਂ ਅੱਖਾਂ ਦੇ ਵਿੱਚ ਪੀਲਾਪਨ ਆ ਜਾਂਦਾ, ਜਿਹਨੂੰ ਅਸੀਂ ਜਰਕਾਨ ਜਰਕਾਨ ਜਾਂ ਪੀਲੀਆ ਕਹਿ ਦਿੰਦੇ ਹਾਂ।
ਵੀ ਜੇ ਲੀਵਰ ਨੇ, ਹਾਂ
ਅਤੇ ਉਹ ਵੀ ਇੱਕ ਬਹੁਤ ਇੰਪੋਰਟੈਂਟ ਲੱਛਣ ਹੈ।
ਠੀਕ ਹੈ ਜੀ। ਹੂੰ ਤੇ ਜੇ ਆਪਾਂ ਪੀਲੀਆਂ ਦੀ ਬਿਮਾਰੀਆਂ ਦੀ ਗੱਲ ਕਰਦੇ ਹੈਗੇ ਆ, ਆਪਾਂ ਕਹਿੰਦਾ ਵੀ ਲੱਛਣ ਤਾਂ ਹੈਗੇ ਨੇ, ਕਿਹੜੀ ਕਿਹੜੀ ਪੀਲੀਏ ਦੀ ਲੀਵਰ ਨੂੰ ਬਿਮਾਰੀ ਹੋ ਸਕਦੀ ਹੈਗੀ ਹੈ? ਇਹ ਤਾਂ ਹੋ ਗਿਆ ਵੀ ਕੁਝ ਚੀਜ਼ਾਂ ਦਾ ਖਾਣ ਪਾਣ ਨਾਲ ਸੰਬੰਧਿਤ ਹੁੰਦੀਆਂ ਕਹਿੰਦੇ, ਹੈ ਨਾ ਜੀ? ਖਾਣ ਪਾਣ ਨਾਲ ਕਿਹੜੀ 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 ਖਾਣ ਪੀਣ ਨਾਲ ਬਿਮਾਰੀ ਹੋ ਸਕਦੀ ਹੈ ਉਹਨੂੰ, ਤੇ ਆਮ ਬਿਮਾਰੀ ਕਿਹੜੀ ਹੋ ਸਕਦੀ ਹੈ ਆਪਾਂ ਕਹਿੰਦੇ ਨੇ ਵੀ ਲੀਵਰ ਨੂੰ?
ਪੀਲੀਆ ਮੇਨਲੀ ਤਿੰਨ ਤਰ੍ਹਾਂ ਹੋ ਸਕਦਾ। ਪੀਲੀਆ ਜਾਂ ਤਾਂ ਹੋ ਸਕਦਾ ਵੀ ਲਿਵਰ ਦੇ ਵਿੱਚ ਕੋਈ ਇਨਫੈਕਸ਼ਨ ਹੋ ਗਿਆ, ਜਿਹੜਾ ਕਿ ਜ਼ਿਆਦਾਤਰ ਵਾਇਰਲ ਇਨਫੈਕਸ਼ਨ ਹੁੰਦਾ, ਜਿਹਨੂੰ ਆਪਾਂ ਹੈਪੇਟਾਈਟਿਸ ਕਹਿੰਦੇ ਹਾਂ, ਚਾਹੇ ਉਹ ਏ ਹੋਵੇ, ਬੀ ਹੋਵੇ, ਸੀ ਹੋਵੇ, ਡੀ ਹੋਵੇ ਜਾਂ ਈ ਹੋਵੇ। ਦੂਸਰਾ ਪੀਲੀਆ ਸਾਡਾ ਹੋ ਸਕਦਾ ਜਦੋਂ ਖੂਨ ਸਾਡਾ ਬਹੁਤ ਜ਼ਿਆਦਾ ਮਾਤਰਾ 'ਚ ਟੁੱਟਣਾ ਸ਼ੁਰੂ ਹੋ ਜਾਂਦਾ ਹੈ, ਲਿਵਰ ਜਦੋਂ ਉਹਨੂੰ ਫਿਲਟਰ ਕਰਨ ਦੀ ਕੋਸ਼ਿਸ਼ ਕਰਦਾ ਫਿਰ ਪੀਲੀਆ ਹੋ ਜਾਂਦਾ। ਸੋ ਤੁਹਾਡੇ ਖੂਨ ਦੀ ਬਿਮਾਰੀ ਨਾਲ ਵੀ ਹੋ ਸਕਦਾ। ਤੀਜਾ ਉਹ ਜਿਹੜਾ ਆਪਾਂ ਸਿਰੋਸਿਸ ਜਿਹਨੂੰ ਕਹਿ ਦਿੰਦੇ ਹਾਂ, ਜਿਹੜਾ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ, ਨੋਰਮਲ ਸ਼ਰਾਬ ਜ਼ਿਆਦਾ ਮਾਤਰਾ 'ਚ ਪੀਣ ਨਾਲ, ਜਾਂ ਕੋਈ ਐਸਾ ਚੀਜ਼ ਜਿਹੜੀ ਬਹੁਤ ਜ਼ਹਿਰੀਲੀ ਹੋਵੇ ਸਰੀਰ ਲਈ, ਉਹ ਵੀ ਸਿਰੋਸਿਸ ਕਰ ਸਕਦੀ ਹੈ।
ਤੇ ਜੇ ਆਪਾਂ ਕਰਦੇ ਜਿਹੜੇ ਹੈਪੇਟਾਈਟਸ ਦੀ ਗੱਲ ਕਰਦੇ ਹਾਂ, ਤੁਸੀਂ ਦੱਸਿਆ ਏ ਬੀ ਸੀ ਜਿਹੜਾ ਹੈਗਾ, ਕਹਿੰਦੇ ਵੀ ਇੱਕ ਇਹ ਜਿਹੜੇ ਪਾਣੀ ਗੰਦਾ ਪੀਤਾ ਜਾਵੇ ਉਹਨਾਂ ਨਾਲ ਹੋ ਜਾਂਦਾ ਹੈ, ਤੇ ਇਹ ਜਿਹੜੇ ਕਿੱਦਾਂ ਹੁੰਦੇ ਆ ਤੈਨੂੰ ਹੈਪੇਟਾਈਟਸ ਏ ਬੀ ਸੀ ਜਿਹੜਾ ਹੈਗਾ?
ਬਿਲਕੁਲ। ਜਿਹੜਾ ਹੈਪੇਟਾਈਟਿਸ ਏ ਤੇ ਈ ਹੈ, ਇਹ ਖਾਣ ਨਾਲ, ਇਹ ਪਾਣੀ ਨਾਲ, ਖਾਣ ਦੀਆਂ ਚੀਜ਼ਾਂ ਨਾਲ, ਉਹਨਾਂ ਗੰਦਗੀ ਨਾਲ, ਮੱਖੀਆਂ ਨਾਲ, ਇਹਨਾਂ ਚੀਜ਼ਾਂ ਨਾਲ ਫੈਲਦਾ। ਜਦੋਂ ਮੱਖੀ ਇੱਕ ਥਾਂ ਤੋਂ ਦੂਜੀ ਥਾਂ ਬੈਠ ਜਾਂਦੀ ਹੈ ਸਾਡੇ ਗੰਦੇ ਖਾਣੇ ਦੇ ਉੱਤੇ, ਉਹਨਾਂ ਚੀਜ਼ਾਂ ਨਾਲ ਫੈਲਦਾ।
ਹੂੰ
ਜਿਹੜੇ ਬੀ, ਸੀ ਅਤੇ ਡੀ ਹੁੰਦੇ ਆ, ਇਹ ਸਾਡੇ ਜਾਂ ਤਾਂ ਸੈਕਸ਼ੂਅਲ ਜਿਵੇਂ ਐਕਟੀਵਿਟੀ ਆ ਉਹਦੇ ਦੌਰਾਨ ਐਕਸਚੇਂਜ ਹੋਇਆ, ਉਹਦੇ ਨਾਲ ਫੈਲਦਾ ਹੈ, ਸਪੈਸ਼ਲੀ ਬੀ।
ਤੇ ਜਾਂ ਫਿਰ ਕਿਸੇ ਨੂੰ ਇੱਕ ਦੂਜੇ ਦਾ ਇਨਫੈਕਟਡ ਖੂਨ ਚੜ੍ਹ ਗਿਆ, ਉਹਦੇ ਨਾਲ ਫੈਲਦਾ। ਸੋ ਇਹਦਾ ਮੇਨ ਖੂਨ ਦਾ ਐਕਸਚੇਂਜ ਹੋਣਾ, ਖੂਨ ਦਾ ਇੱਕ ਦੂਜੇ ਨਾਲ ਅਦਲਾ ਬਦਲੀ ਹੋਣਾ, ਉਹ ਮੇਨ ਕਾਰਨ ਹੁੰਦਾ।
ਉਹ ਸੂਈ ਵੱਜਣ ਨਾਲ ਵੀ ਕਹਿੰਦੇ ਆ,
ਸੂਈ ਵੱਜਣ ਨਾਲ ਵੀ, ਕਿਸੇ ਵੀ ਤਰੀਕੇ ਨਾਲ ਖੂਨ ਦਾ ਐਕਸਚੇਂਜ ਹੋ ਗਿਆ ਇੱਕ ਸਰੀਰ ਤੋਂ ਦੂਜੇ ਸਰੀਰ ਦੇ ਨਾਲ, ਜਿਹੜਾ ਪਹਿਲਾਂ ਇਨਫੈਕਟਡ ਸੀ, ਤਾਂ ਉਹਦੇ ਨਾਲ ਫੈਲਣ ਦਾ ਡਰ ਰਹਿੰਦਾ। ਖੂਈ ਜਿਵੇਂ ਐਚ I ਵੀ ਫੈਲਦਾ, ਆਲਮੋਸਟ ਸਾਰੇ ਹੈਪੇਟਾਈਟਿਸ ਉੱਦਾਂ ਬੀ, ਸੀ ਤੇ ਡੀ।
ਹੋ ਜਾਂਦੇ। ਤੇ ਜੇ ਏ, ਬੀ, ਸੀ ਤੇ ਈ ਤੇ ਕਿਹੜੇ ਇਹ ਹੈਪੇਟਾਈਟਸ ਹੁੰਦੇ ਨੇ, ਤੇ ਸਾਰੇ ਕਿਉਰੇਬਲ ਨੇ?
ਹੈਪੇਟਾਈਟਿਸ ਦਾ ਬਚਾਓ ਸਭ ਤੋਂ ਇੰਪੋਰਟੈਂਟ ਹੈ। ਏ ਤੇ E generally self limiting disease ਹੁੰਦੇ ਆ, ਆਪਣੇ ਆਪ ਹੀ ਹੋ ਕੇ ਪੀਲੀਆ ਬਹੁਤ ਵੱਧ ਜਾਂਦਾ ਹੈ, ਜਨਰਲੀ ਆਪਣੇ ਆਪ ਹੀ ਕੰਟਰੋਲ ਹੋਣਾ ਸ਼ੁਰੂ ਹੋ ਜਾਂਦਾ ਜੇ ਅਸੀਂ ਲਿਵਰ ਨੂੰ ਉਹਨਾਂ ਟਾਈਮ ਵਿੱਚ ਸਪੋਰਟ ਕਰਦੇ ਰਹੀਏ। ਬੀ, ਸੀ ਤੇ ਡੀ ਹੈ ਜਿਹੜੇ, ਉਹਨਾਂ ਦਾ ਕੰਪਲੀਟ ਕਿਉਰ ਕਰਨਾ ਬਹੁਤ ਮੁਸ਼ਕਿਲ ਹੈ, ਪਰ ਉਹਨਾਂ ਤੋਂ ਅਸੀਂ ਇੱਕ ਵਾਰ ਹੋ ਜੇ ਤਾਂ ਉਹਦੀਆਂ ਅੱਜ ਕੱਲ੍ਹ ਮਾਡਰਨ ਟਰੀਟਮੈਂਟਾਂ ਆ ਗਈਆਂ। ਬਟ ਇਹ ਹੈ ਕਿ ਬੀ, ਸੀ, ਡੀ ਦੇ ਵਿੱਚ ਇੱਕ ਡਰ ਰਹਿੰਦਾ ਕਿ ਇਨਫੈਕਸ਼ਨ ਜਿਹਨੂੰ ਬੀ, ਸੀ, ਡੀ ਹੋਵੇ, ਉਹਨੂੰ ਲਿਵਰ ਦਾ ਤਾਂ ਸਮਾਂ ਰਹਿੰਦੇ ਹੋਏ ਲੰਬੇ ਸਮੇਂ ਬਾਅਦ ਕੈਂਸਰ ਹੋਣ ਦਾ ਚਾਂਸ ਵੱਧ ਜਾਂਦਾ।
ਤੇ ਇਹ ਗੱਲ ਕਹਿੰਦੇ ਕਿ ਜਿੱਦਾਂ ਪੀਲੀਆ ਹੋ ਗਿਆ, ਆਪਣੇ ਰੂਟੀਨ ਘਰਾਂ 'ਚ ਗੱਲ ਆ ਗਈ ਵੀ ਦੇਖੋ ਜੀ ਅੱਖਾਂ ਪੀਲੀਆਂ ਹੋ ਗਈਆਂ, ਤੇ ਕਹਿੰਦੇ ਨੇ ਵੀ ਜਿਹੜਾ ਪਿਸ਼ਾਬ ਉਹ ਵੀ ਪੀਲਾ ਆ ਰਿਹਾ, ਤੇ ਲੈਟਰਿਨ ਸਫੇਦ ਹੋ ਗਈ, ਇਹ ਕਹਿੰਦੇ ਕਾਰਨ ਮੰਨਿਆ ਜਾਂਦਾ ਹੈ।
ਹਾਂਜੀ, ਬਿਲਕੁਲ ਬਿਲਕੁਲ ਠੀਕ ਗੱਲ ਹੈ ਤੁਹਾਡੀ। ਇਹ ਅਸੀਂ ਜਿਹੜੇ ਸਾਡੀ ਉਮਰ ਦੇ ਆ, ਜਿੱਦਾਂ ਮੈਂ ਪੰਜਾਹ ਸਾਲ ਦੇ ਲੱਗ ਗਏ ਹਾਂ, ਅਸੀਂ ਸਾਰੇ ਬੱਚੇ ਜਦੋਂ ਸੀ ਪੰਜ ਦਸ ਸਾਲ ਦੇ, ਉਦੋਂ ਸਾਨੂੰ ਸਾਰਿਆਂ ਨੂੰ ਜਰਕਾਨ, ਜਿਹਨੂੰ ਬੜੇ ਸਾਡੇ ਪਿੰਡਾਂ ਵੱਲ ਜਰਕਾਨ ਕਹਿ ਦਿੰਦੇ ਸੀ, ਪੀਲੀਆ ਹੁੰਦਾ ਸੀ। ਉਹਦਾ ਇਹੀ ਲੱਛਣ ਹੁੰਦਾ ਸੀ, ਅੱਖਾਂ ਪੀਲੀਆਂ ਹੋ ਜਾਂਦੀਆਂ ਸੀ, ਭੁੱਖ ਲੱਗਣੀ ਬੰਦ ਹੋ ਜਾਂਦੀ ਸੀ ਤੇ ਲੈਟਰੀਨ ਦਾ ਰੰਗ ਸਫੇਦ ਹੋ ਜਾਂਦਾ ਸੀ। ਉਹਦਾ ਕਾਰਨ ਇਹ ਹੁੰਦਾ ਸੀ ਕਿ ਜਿਹੜਾ ਆਪਣਾ ਜਿਗਰ ਹੈ, ਇਹ ਬਲੱਡ ਦੇ ਵਿੱਚ ਉਹਨੂੰ ਘੋਲਣਾ ਸ਼ੁਰੂ ਕਰ ਦਿੰਦਾ ਜਿਹੜੀ ਚੀਜ਼ ਨਹੀਂ ਘੁਲਣੀ ਚਾਹੀਦੀ, ਕਿਉਂਕਿ ਉਹ ਇਹਨੇ ਫਿਲਟਰ ਕਰਕੇ ਉਹਨੂੰ ਆਪਣੇ ਆਂਤੜੀਆਂ 'ਚ ਸਿੱਟਣਾ ਹੁੰਦਾ, ਉਹ ਜਾਣਾ ਬੰਦ ਹੋ ਜਾਂਦਾ। ਤੇ ਸਾਡੀ ਜਿਹੜੀ ਲੈਟਰੀਨ ਹੈ ਉਹਦਾ ਰੰਗ ਪੀਲਾ ਇਸੇ ਲਈ ਹੁੰਦਾ ਕਿਉਂਕਿ ਉਹ ਜਿਹੜੀ ਪੀਲਾ ਰੰਗ ਤੁਹਾਨੂੰ ਅੱਖਾਂ 'ਚ ਦਿਖਦਾ ਨਾ, ਉਹ ਲੈਟਰੀਨ 'ਚ ਜਾਣਾ ਚਾਹੀਦਾ। ਉਹ ਲੈਟਰੀਨ ਚਿੱਟੀ ਹੋ ਜਾਂਦੀ ਹੈ, ਸੋ ਸਟੋਰ ਹੋਣ ਲੱਗ ਜਾਂਦਾ।
ਹੂੰ ਡਰੇਨ ਹੋਣਾ ਚਾਹੀਦਾ, ਪਰ ਉਹ ਸਟੋਰ ਹੋਣ ਲੱਗ ਜਾਂਦਾ ਤੇ ਉਹਨਾਂ ਦੇ ਨਾਲ ਜਿਵੇਂ ਆਪਾਂ ਗੱਲ ਕਰਦੇ ਹਾਂ, ਅੱਜ ਵੀ ਗੱਲ ਕਰਦੇ ਹਾਂ, ਤੇ ਕਹਿੰਦੇ ਪੀਲੀਆ ਹੋ ਗਿਆ ਬਈ ਗੁੜ ਖਾਓ, ਟੌਫੀਆਂ ਖਾਓ, ਮਿੱਠਾ ਖਾਓ ਜ਼ਿਆਦਾ, ਰਸ ਪੀ ਲਓ ਜ਼ਿਆਦਾ, ਹੈ ਨਾ, ਆਰਾਮ ਕਰੋ ਵੀ ਸੌਂ ਜਾਓ ਵੀ ਘਰ, ਮੂਲੀ ਦੀ ਰੋਟੀ ਖਾ ਲਓ, ਮੂਲੀ ਦਾ ਪਾਣੀ ਪਿਲਾਉਂਦੇ ਸੀਗੇ। ਤੇ ਕੀ ਉਹ ਅੱਜ ਵੀ ਕਾਰਗਰ ਹੈਗੀ ਚੀਜ਼ਾਂ ਇਹ ਪੁਰਾਣੇ ਸਿਆਣੇ ਦੀਆਂ ਚੀਜ਼ਾਂ?
ਬਿਲਕੁਲ ਠੀਕ ਇਹ ਇਹ ਸਾਰੀਆਂ ਗੱਲਾਂ ਅੱਜ ਵੀ ਕਾਰਗਰ ਹੈ। ਜਦੋਂ ਵੀ ਕਿਸੇ ਨੂੰ ਪੀਲੀਆ ਹੁੰਦਾ, ਸਭ ਤੋਂ ਜ਼ਰੂਰੀ ਹੈ ਕਿ ਬਹੁਤ ਜ਼ਿਆਦਾ ਮਾਤਰਾ 'ਚ ਪਾਣੀ ਪੀਵੇ ਉਹ, ਕਿਉਂਕਿ ਲਿਵਰ ਨੂੰ ਆਪਾਂ ਡਾਇਲਿਊਟ ਕਰਨਾ ਚਾਹੁੰਦੇ ਹਾਂ, ਆਪਾਂ ਪਾਣੀ ਪਾ ਕੇ ਉਹਨੂੰ ਪਤਲਾ ਕਰਨਾ ਚਾਹੁੰਦੇ ਹਾਂ, ਜਿਹੜੀ ਵੀ ਚੀਜ਼ ਲਿਵਰ ਨੇ ਕੰਮ ਕਰਨਾ ਸੀ ਉਹਨੂੰ ਥੋੜ੍ਹਾ ਹੌਲੀ ਹੌਲੀ ਜਾਵੇ। ਸੋ ਇਸ ਕਰਕੇ ਅਸੀਂ ਕਹਿੰਦੇ ਸੀ ਰਸ ਪੀਓ, ਗੰਨੇ ਦਾ ਰਸ ਪੀਓ, ਕਿਉਂਕਿ ਆਪਾਂ ਉਹਨੂੰ ਬੜੇ ਆਰਾਮ ਨਾਲ ਬਹੁਤ ਮਾਤਰਾ 'ਚ ਪੀਂਦੇ ਹਾਂ। ਦੂਜਾ, ਅਸੀਂ ਸਾਨੂੰ ਗੁੜ ਖਾਣ ਨੂੰ ਕਹਿੰਦੇ ਸੀ ਕਿਉਂਕਿ ਲਿਵਰ ਦਾ ਕੰਮ ਸ਼ੂਗਰ ਨੂੰ ਸਟੋਰ ਕਰਨਾ ਵੀ ਹੁੰਦਾ।
ਤੇ ਜਿਹਦਾ ਲਿਵਰ ਖਰਾਬ ਹੁੰਦਾ, ਉਹਦੇ ਸ਼ੂਗਰ ਘਟਣ ਦੇ ਡਰ ਹੋ ਜਾਂਦੇ ਆ। ਇਸ ਕਰਕੇ ਕਹਿੰਦੇ ਆ ਕਿ ਰਸ ਪੀਓ, ਕਿਉਂਕਿ ਉਹਦੇ 'ਚ ਵੀ ਸ਼ੂਗਰ ਬਹੁਤ ਜ਼ਿਆਦਾ ਹੈ।
ਓਕੇ।
ਆਪਣਾ ਗੁੜ ਖਾਓ, ਉਹਦੇ 'ਚ ਵੀ ਸ਼ੂਗਰ ਬਹੁਤ ਜ਼ਿਆਦਾ ਹੈ। ਭਰ ਭਰ ਕੇ ਸ਼ਿਕੰਜਵੀ ਪੀਓ, ਕਿਉਂਕਿ ਉਹਦੇ 'ਚ ਵੀ ਅਸੀਂ ਨਮਕ ਵੀ ਪਾਉਂਦੇ ਹਾਂ ਔਰ ਮਿੱਠਾ ਵੀ ਪਾਉਂਦੇ ਹਾਂ। ਤਾਂ ਜਿਹੜੀ ਵੀ ਮਾਤਰਾ ਤੁਸੀਂ ਜਿਹੜੀ ਵੀ ਚੀਜ਼ ਦੇ ਨਾਲ ਬਹੁਤ ਮਾਤਰਾ ਦੇ ਵਿੱਚ, ਜਿੱਦਾਂ ਆਪਣਾ ਤਰਬੂਜ ਹੋ ਗਿਆ, ਤਰਬੂਜ ਲੈ ਲਓ, ਮੂਲੀਆਂ 'ਚ ਵੀ ਪਾਣੀ ਬਹੁਤ ਹੁੰਦਾ, ਇਸੇ ਕਰਕੇ ਉਹਨੂੰ ਕਹਿੰਦੇ ਸੀ ਵੀ ਮੂਲੀਆਂ ਜ਼ਿਆਦਾ ਖਾਓ।
ਹੂੰ ਜ਼ਿਆਦਾ ਖਾਓ। ਤੇ ਹੁਣ ਕਰਦੇ ਵੀ ਜੇ ਆਪਾਂ ਕਹਿੰਦੇ ਵੀ ਲੀਪ ਹੋ ਗਿਆ, ਇਹਨੂੰ ਕਿਉਰ ਕਰਨ ਵਾਸਤੇ ਜੇ ਕਿਸੇ ਨੂੰ ਹੋ ਜਾਂਦਾ ਪੀਲੀਆ ਕਿਸੇ ਤਰ੍ਹਾਂ ਵੀ ਹੋਇਆ, ਸਭ ਤੋਂ ਪਹਿਲਾਂ ਅੱਖਾਂ 'ਚ ਆਉਂਦਾ ਹੈ ਨਾ, ਭੁੱਖ ਘਟਦੀ ਹੈ, ਉਲਟੀ ਆਉਂਦੀ ਹੈ, ਫਿਰ ਅੱਖਾਂ 'ਚ ਆਉਂਦਾ, ਫਿਰ ਪਿਸ਼ਾਬ ਜਾਂਦਾ।
ਹਾਂਜੀ,
ਤੇ ਇਹਨੂੰ ਘੱਟ ਕਰਨ ਵਾਸਤੇ ਜਿਹੜਾ ਹੈਗਾ ਦਵਾ ਕਹੇ ਵੀ ਕੀ ਕੀ ਉਹਨੂੰ ਪਰਹੇਜ਼ ਰੱਖਣਾ ਚਾਹੀਦਾ ਵੀ ਇਹ ਜਿਹੜਾ ਹੋ ਗਿਆ ਹੁਣ ਇਹਨੂੰ ਰੋਕਣਾ ਹੈ ਜਾਂ ਨਾ ਹੋਵੇ।
ਜੇ ਹੋ ਗਿਆ ਉਹਨੂੰ ਰੋਕਣ ਲਈ ਜਿਵੇਂ ਅਸੀਂ ਹੁਣੇ ਗੱਲ ਕੀਤੀ, ਅਸੀਂ ਵੱਧ ਤੋਂ ਵੱਧ ਮਾਤਰਾ 'ਚ ਪਾਣੀ ਪੀਏ, ਅਸੀਂ ਕੋਈ ਐਸੀ ਚੀਜ਼ ਨਾ ਖਾਈਏ ਜਿਹਦੇ ਨਾਲ ਲਿਵਰ ਦਾ ਨੁਕਸਾਨ ਹੋਵੇ। ਜਿਵੇਂ ਕਿ ਸਾਨੂੰ ਉਹਨਾਂ ਦਿਨਾਂ 'ਚ ਥੋੜ੍ਹਾ ਪ੍ਰੋਟੀਨ ਘੱਟ ਕਰਨਾ ਪੈਂਦਾ, ਅਸੀਂ ਆਪਣਾ ਉਹਨਾਂ ਦਿਨਾਂ 'ਚ ਥੋੜ੍ਹਾ ਅੰਡਾ ਘਟਾਈਏ, ਅਸੀਂ ਉਹਨਾਂ ਦਿਨਾਂ 'ਚ ਆਪਣਾ ਮੀਟ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖੀਏ, ਤਾਂ ਕਿ ਕਿਉਂਕਿ ਪ੍ਰੋਟੀਨ ਡਾਈਜੈਸਟ ਕਰਨ ਦੀ ਸਾਡੇ ਕੋਲ ਉਹਨਾਂ ਦਿਨਾਂ 'ਚ ਪਾਵਰ ਹੈ ਨਹੀਂ। ਦੂਸਰਾ ਹੈ ਕਿ ਇਹ ਨਾ ਹੋਵੇ, ਉਹਦੇ ਲਈ ਜ਼ਰੂਰੀ ਹੈ ਕਿ ਜਿਹੜੀਆਂ ਅਸੀਂ ਹੁਣੇ ਹੀ ਗੱਲਾਂ ਕੀਤੀਆਂ ਸੀ, ਅਸੀਂ ਹੱਥ ਧੋ ਕੇ ਖਾਣਾ ਖਾਈਏ, ਅਸੀਂ ਚੰਗੀ ਤਰ੍ਹਾਂ ਪਕਾ ਕੇ ਖਾਣਾ ਖਾਈਏ, ਅਸੀਂ ਆਪਣੀ ਪ੍ਰੀਕੌਸ਼ਨ ਲਈਏ ਡਿਊਰਿੰਗ ਸੈਕਸ਼ੂਅਲ ਐਕਸਪੋਜ਼ਰ, ਜਾਂ ਨੀਡਲਸ ਆਪਾਂ ਜਿਹੜੀਆਂ ਸੂਈਆਂ ਇੱਕ ਦੂਜੇ ਨਾਲ ਸ਼ੇਅਰ ਨਾ ਕਰੀਏ, ਔਰ ਜਨਰਲੀ ਕੋਸ਼ਿਸ਼ ਕਰੀਏ ਵੀ ਕਿਸੇ ਹੋਰ ਦਾ ਖੂਨ ਸਾਡੇ ਸਰੀਰ ਦੇ ਕੰਟੈਕਟ ਦੇ ਵਿੱਚ ਨਾ ਆਵੇ।
ਤੇ ਪਾਣੀ ਜਿਹੜਾ ਹੈਗਾ ਉਬਾਲ ਕੇ ਪੀਏ ਜਾਂ ਫਿਲਟਰਡ ਪੀਏ,
ਮੈਂ ਜਿਵੇਂ ਦੱਸਿਆ ਕਿ ਆਪਾਂ ਹੱਥ ਧੋ ਕੇ ਔਰ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਕੇ, ਖਾਣੇ ਨੂੰ ਵੀ ਚੰਗੀ ਤਰ੍ਹਾਂ ਕੁੱਕ ਕਰਕੇ ਹੀ ਖਾਈਏ।
ਤੇ doctor ਕੋਲ ਜਾਣਾ ਚਾਹੀਦਾ ਨਾ।
ਇਹ ਬਹੁਤ ਜ਼ਰੂਰੀ ਹੈ ਕਿ ਅਸੀਂ doctor ਕੋਲ ਜਾਈਏ ਤਾਂ ਕਿ ਉਹ ਸਾਨੂੰ ਪਹਿਲਾਂ ਤਾਂ ਉਹ ਕਾਰਨ ਦੇਖ ਸਕਣ ਕਿ ਇਹ ਖਾਣੇ ਤੋਂ ਹੈ ਜਾਂ ਬਲੱਡ ਤੋਂ ਹੈ। ਦੂਸਰਾ, ਉਹ ਸਾਡੇ ਬਾਡੀ ਦੇ ਬਾਕੀ ਦੇ ਬਾਡੀ ਜਿਹੜੇ ਫੰਕਸ਼ਨ ਹੈ ਉਹਨੂੰ ਵੀ ਉਹ ਦੇਖ ਲੈਣ ਵੀ ਇਹਦਾ ਕਿਡਨੀਆਂ 'ਤੇ ਕੋਈ ਅਸਰ ਤਾਂ ਨਹੀਂ ਪੈ ਰਿਹਾ।
ਅੱਛਾ, ਇਹ ਵੀ ਹੋ ਜਾਂਦਾ ਜੀ।
ਹਾਂਜੀ, ਇਹਦਾ ਹਿਪੈਟੋਰੀਨਲ ਇੱਕ ਸਿੰਡਰੋਮ ਆਪਾਂ ਕਹਿੰਦੇ ਹਾਂ, ਜੋ ਲਿਵਰ ਫੇਲ ਹੋ ਜਾਂਦਾ ਤਾਂ ਕਿਡਨੀ ਫੇਲ ਹੋਣ ਦਾ ਨਾਲ ਡਰ ਰਹਿੰਦਾ, ਕਿਉਂਕਿ ਲਿਵਰ ਦਾ ਬੇਸਿਕ ਕੰਮ ਹੀ ਸੀਗਾ ਕਿ ਆਪਾਂ ਜ਼ਹਿਰੀਲੇ ਪਦਾਰਥਾਂ ਨੂੰ ਬਾਕੀ ਔਰਗਨਸ 'ਤੇ ਇਫੈਕਟ ਨਾ ਹੋਣ ਦਈਏ।
ਤੇ ਹੁਣ ਮੇਰਾ ਅਗਲਾ ਸਵਾਲ ਇਹ ਸੀਗਾ ਕਿ ਇਹ ਤਾਂ ਹੋ ਗਈਆਂ ਆਮ ਗੱਲਾਂ, ਪਰ ਹੁਣ ਦਾਰੂ ਪੀਂਦੇ ਆ ਪੰਜਾਬੀ, ਦਾਰੂ ਬਿਨਾਂ ਰਹਿ ਨਹੀਂ ਸਕਦੇ। ਸ਼ਾਮ ਦੇ ਛੇ ਵਜੇ ਕੀੜੇ ਦੌੜਦੇ ਨੇ ਅੰਦਰ, ਪਰ ਉਹ ਪੀਂਦੇ ਤਾਂ ਹੈਗੇ, ਪਰ ਮਨ ਮਨ 'ਚ ਗੱਲ ਆ ਜਾਂਦੀ ਆ ਵੀ ਯਾਰ ਥੋੜ੍ਹਾ ਪੀ ਲਈਏ ਕਿਤੇ ਲੀਵਰ ਨਾ ਖਰਾਬ ਜਾਵੇ।
ਦੇਖੋ, ਮੇਰੀ ਮੇਰੀ ਗੱਲ ਕਿਸੇ ਨੂੰ ਚੰਗੀ ਨਹੀਂ ਲੱਗਣੀ, ਪਰ ਗੱਲ ਇਹ ਹੈ ਵੀ ਭਾਵੇਂ ਅਸੀਂ ਦੋ ਐਮ ਐਲ ਵੀ ਸ਼ਰਾਬ ਪੀਂਦੇ ਹੋਈਏ, ਲਿਵਰ ਨੂੰ ਉਹਨੇ ਨੁਕਸਾਨ ਪਹੁੰਚਾਉਣਾ ਹੀ ਪਹੁੰਚਾਉਣਾ। ਡਿਜ਼ਾਈਨ ਉਹਦਾ ਇੱਦਾਂ ਹੀ ਹੈ ਕਿ ਉਹਨੇ ਉਹ ਸਾਡੇ ਲਈ ਜ਼ਹਿਰੀਲੀ ਹੈ ਅਤੇ ਉਹਨੂੰ ਲਿਵਰ ਨੂੰ ਫਿਲਟਰ ਕਰਨਾ ਹੀ ਪੈਣਾ। ਸੋ ਆਪਾਂ ਆਮ ਲੈਂਗੁਏਜ 'ਚ ਜਿਹੜਾ ਸੁਣਦੇ ਹਾਂ ਵੀ ਦੋ ਪੈਗ ਲਾ ਲਈਏ ਤਾਂ ਠੀਕ ਰਹੂਗਾ, ਇਕੱਲੀ ਵਾਈਨ ਪੀ ਲਈਏ ਤਾਂ ਠੀਕ ਰਹੂਗਾ, ਮੈਂ ਸਭ ਤੋਂ ਖਿਨਮ ਖਿਮਾ ਮੰਗਦਾ, ਪਰ ਸੱਚ ਸੱਚਾਈ ਇਹ ਹੈ ਵੀ ਇੱਕ ਐਮ ਐਲ ਵੀ ਸ਼ਰਾਬ ਸਰੀਰ ਲਈ ਮਾੜੀ ਹੈ।
ਪਰ ਰਹਿ ਨਹੀਂ ਸਕਦੇ ਕੀੜੇ।
ਜੇ ਆਪਾਂ ਨਹੀਂ ਰਹਿ ਸਕਦੇ ਤਾਂ ਫਿਰ ਪਰਹੇਜ਼ ਰੱਖਣਾ ਪਊਗਾ ਵੀ ਆਪਾਂ ਆਪਣੇ ਆਪ ਨੂੰ ਲਿਮਿਟ ਕਰੀਏ, ਕਿਸੇ ਵੀ ਤਰ੍ਹਾਂ ਇੱਕ ਜਾਂ ਦੋ ਪੈਗ ਤੋਂ ਜ਼ਿਆਦਾ ਨਾ ਪਾਈਏ, ਅਸੀਂ ਸ਼ਰਾਬ ਲਗਾਤਾਰ ਬਹੁਤ ਦੇਰ ਨਾ ਪੀਏ, ਉਹਦੇ ਵਿੱਚ ਅਸੀਂ ਵਕਫਾ ਦਈਏ ਥੋੜ੍ਹਾ ਥੋੜ੍ਹਾ ਗੈਪ ਦਿੰਦੇ ਰਹੀਏ। ਜੇ ਅਸੀਂ ਦੋ ਹਫ਼ਤੇ ਲਗਾਤਾਰ ਪੀ ਲਈ ਤਾਂ ਅਸੀਂ ਹਫ਼ਤੇ ਦਾ ਗੈਪ ਦੇ ਦਈਏ, ਕਿਉਂਕਿ ਇੱਕ ਬੜੀ ਚ ਵਧੀਆ ਗੱਲ ਹੈ ਕਿ ਲਿਵਰ ਇੱਕ ਇਕੱਲਾ ਐਸਾ ਔਰਗਨ ਹੈ ਪੂਰੀ ਬਾਡੀ ਦੇ ਵਿੱਚ ਜਿਹੜਾ ਰੀਗਰੋ ਕਰ ਸਕਦਾ। ਜੇ ਮੈਂ ਆਪਣਾ ਲਿਵਰ ਦਾ ਪੰਜਾਹ ਪਰਸੈਂਟ ਤੋਂ ਜ਼ਿਆਦਾ ਹਿੱਸਾ, ਮਤਲਬ ਪੱਚੀ ਪਰਸੈਂਟ ਕੱਟਿਆ ਤਾਂ ਉਹ ਆਪਣੇ ਆਪ ਗਰੋ ਕਰ ਜਾਏਗਾ।
ਅੱਛਾ ਜੀ।
ਜੇ ਪੰਜਾਹ ਪਰਸੈਂਟ ਲਿਵਰ ਡਿਸਟਰੋਏ ਹੋ ਗਿਆ ਫਿਰ ਨਹੀਂ ਗਰੋ ਕਰ ਸਕਦਾ। ਜੇ ਪੰਜਾਹ ਪਰਸੈਂਟ ਜਾਂ ਕਹਿ ਲਓ ਸੱਠ ਪਰਸੈਂਟ ਠੀਕ ਹੈ ਤੇ ਬਾਕੀ ਖਰਾਬ ਵੀ ਹੋ ਗਿਆ ਤਾਂ ਰੀਗਰੋ ਕਰ ਜਾਂਦਾ।
ਅੱਛਾ ਜੀ। ਤੇ ਪੈਗ ਤੁਸੀਂ ਨਾ ਕਰਦੇ ਆ,
ਪੈਗ ਨੂੰ ਮੈਂ ਸਖਤ ਨਾ ਕਰਦਾ ਜੀ।
ਫਿਰ ਕਹਿੰਦੇ ਪਾਣੀ ਜ਼ਿਆਦਾ ਪਾ ਕੇ ਪੀਓ ਤਾਂ ਬਚ ਜਾਗੇ।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਇੱਕ ਗੱਲ ਭਾਵੇਂ ਸੁਣਨ ਨੂੰ ਚੰਗੀ ਨਹੀਂ, ਮੈਨੂੰ ਆਪ ਨੂੰ ਵੀ ਇਹ ਗੱਲ ਚੰਗੀ ਨਹੀਂ ਲੱਗਦੀ, ਪਰ ਇੱਕ ਐਮ ਐਲ ਵੀ ਸ਼ਰਾਬ ਹੈ ਹਾਨੀਕਾਰਕ ਹੀ, ਡਾਕਟਰੀ ਸਲਾਹ ਤਾਂ ਇਹੀ ਹੈ।
ਹਾਂਜੀ। ਕਈ ਬੰਦੇ ਨੀਟ ਪੀਂਦੇ ਆ, ਕਹਿੰਦੇ ਜੀ ਅੰਗਰੇਜ਼ ਨੀਟ ਪੀਂਦੇ ਆ।
ਅੰਗਰੇਜ਼ਾਂ ਦਾ ਆਪਾਂ ਜੇ ਗੱਲ ਕਰੀਏ, ਮੇਰਾ ਕਾਫੀ ਸੰਬੰਧ ਰਿਹਾ ਅੰਗਰੇਜ਼ਾਂ ਦੇ ਨਾਲ, ਮੈਂ ਇੰਡੀਆ ਤੋਂ ਜਦੋਂ ਬਾਹਰ ਸੀ, ਉਹ ਨੀਟ ਪੀਂਦੇ ਆ, ਪਰ ਉਹ ਉਸ ਨੀਟ ਪੈਗ ਨੂੰ ਦੋ ਦੋ ਘੰਟੇ ਲਾ ਦਿੰਦੇ ਪੀਂਦੇ ਹੋਏ।
ਓਕੇ
ਆਪਣੇ ਜਿਵੇਂ ਆਦਤ ਹੈ ਵੀ ਆਪਾਂ ਸਾਹਮਣੇ ਨੀਟ ਦਿਖੀ ਖਿੱਚ ਲਈ, ਜਦ ਤੱਕ ਸਿਰ ਘੁੰਮਿਆ ਨਹੀਂ ਨਜ਼ਾਰਾ ਨਹੀਂ ਆਇਆ, ਉਹ ਨਹੀਂ ਕਰਦੇ। ਉਹ ਫਿਰ ਉਹ ਦੂਸਰਾ ਉਹ ਇੱਦਾਂ ਅੰਗਰੇਜ਼ ਕਰਦੇ ਵੀ ਉਹ ਰੋਟੀ ਖਾਣ ਤੋਂ ਬਾਅਦ ਪੀਂਦੇ ਜ਼ਿਆਦਾਤਰ, ਤਾਂ ਕਿ ਅਬਜ਼ੌਰਪਸ਼ਨ ਬੜੀ ਹੌਲੀ ਹੋਵੇ ਅਤੇ ਇਹ ਪੇਟ 'ਤੇ ਵੀ ਨੁਕਸਾਨ ਨਾ ਕਰੇ।
ਓਕੇ। ਮਤਲਬ ਤੁਸੀਂ ਕਹਿੰਦੇ ਜੇ ਜੇ ਦਾਰੂ ਪੀਣੀ ਹੈ ਤਾਂ ਰੋਟੀ ਖਾਣ ਤੋਂ ਬਾਅਦ ਪੀਣੀ ਚਾਹੀਦੀ ਹੈ, ਇੱਕ ਜਾਂ ਦੋ ਪੈਗ।
ਰੋਟੀ ਖਾਣ ਤੋਂ ਬਾਅਦ ਪੀਓ ਇੱਕ ਅੱਧਾ ਪੈਗ, ਹੌਲੀ ਹੌਲੀ ਪੀਓ, ਖਿੱਚਣੀ ਨਹੀਂ ਹੈ। ਜਿਵੇਂ ਆਪਣੇ ਪੰਜਾਬੀਆਂ ਨੂੰ ਆਦਤ ਹੈ ਵੀ ਚੱਕਦੇ ਚੱਕਦੇ ਚੱਕਦੇ। ਮੈਂ ਤੁਹਾਨੂੰ ਇੱਕ ਬੜੀ ਇੰਟਰਸਟਿੰਗ ਗੱਲ ਸੁਣਾਉਣਾ ਵੀ ਮੈਂ ਇੱਕ ਜਰਮਨੀ ਦਾ ਅੰਗਰੇਜ਼ ਸੀ ਮੇਰੇ ਨਾਲ ਅਤੇ ਇੱਕ ਮੇਰੇ ਨਾਲ ਹਰਿਆਣਵੀ ਮੁੰਡਾ ਸੀ, ਅਸੀਂ ਤਿੰਨੋਂ ਇੱਕੋ ਹੀ ਘਰ 'ਚ ਰਹਿੰਦੇ ਸੀ ਉੱਪਰ ਥੱਲੇ, ਅਤੇ ਸ਼ਾਮ ਨੂੰ ਅਸੀਂ ਇਕੱਠੇ ਪੀਣ ਬਹਿ ਜਾਣਾ।
ਜੀ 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 ਜੀ। ਬਾਹਰ ਵਿਦੇਸ਼ ਵਿਦੇਸ਼ ਦੀ ਗੱਲ ਹੈ।
ਵਿਦੇਸ਼ ਦੀ ਗੱਲ ਹੈ, ਨਮੀਬੀਆ ਇੱਕ ਦੇਸ਼ ਹੈ ਅਫਰੀਕਾ 'ਚ, ਉੱਥੇ ਅਸੀਂ ਰਹਿੰਦੇ ਸੀ। ਅਤੇ ਉਹਨੇ ਕਹਿਣਾ ਵੀ ਜਿਹੜਾ ਸਾਡੇ ਮੇਰੇ ਨਾਲ ਹਰਿਆਣਵੀ ਮੁੰਡਾ ਸੀ, ਉਹਨੇ ਕਹਿਣਾ, ਉਹਨੇ ਪੈਗ ਪਾਉਣਾ, ਉਹਨੇ ਕਹਿਣਾ ਚੱਕੋ ਚੱਕੋ ਚੱਕੋ। ਅੰਗਰੇਜ਼ ਨੇ ਦੋ ਪੈਗ ਸਾਡੇ ਨਾਲ ਪੀ ਲੈਣੇ, ਤੀਜਾ ਪੈਗ ਅਸੀਂ ਜਦੋਂ ਪਾਉਣਾ ਉਹਨੇ ਕਹਿਣਾ ਡਾਕਟਰ ਬੇਦੀ ਨੋ ਮੋਰ ਚੱਕੋ।
ਹੋਰ ਚੱਕੋ
ਉਹ ਅਸੀਂ ਕਹਿਣਾ ਚੱਕੋ ਚੱਕੋ, ਉਹਨੂੰ ਗੱਲ ਪੰਜਾਬੀ ਤਾਂ ਆਉਂਦੀ ਨਹੀਂ ਸੀ, ਉਹਨੇ ਕਹਿਣਾ ਨੋ ਮੋਰ ਚੱਕੋ ਡਾਕਟਰ ਬੇਦੀ, ਨੋ ਮੋਰ ਚੱਕੋ, I am I am fine, I am fine.
ਨੋ। ਇੱਕ ਦੋ ਵਾਰ ਉਹਨੇ ਨਾ ਕਰ ਦੇਣੀ ਹੈ, ਫਾਈਨ।
ਸੋ ਸਾਡਾ ਜਿਹੜਾ ਆਪਣਾ ਸੈਲਫ ਕੰਟਰੋਲ ਹੈ ਨਾ, ਨਿੱਜੀ ਜਿਹੜਾ ਆਪਣੇ 'ਤੇ ਕੰਟਰੋਲ ਹੈ, ਉਹ ਬਹੁਤ ਜ਼ਰੂਰੀ ਹੈ। ਅਗਰ ਅਸੀਂ, ਮੈਂ ਤਾਂ ਜਿਵੇਂ ਫਿਰ ਇੱਕ ਵਾਰੀ ਉਹੀ ਗੱਲ ਬਾਰ-ਬਾਰ ਆਪਣਾ ਜਿਹੜਾ ਮੈਸੇਜ ਪਹੁੰਚਾਉਣਾ ਚਾਹੁੰਦਾ ਵੀ ਸ਼ਰਾਬ ਜਿੰਨ ਜੇ ਅਸੀਂ ਛੱਡ ਸਕੀਏ, ਆਪਣੇ ਆਪ ਨੂੰ ਪ੍ਰੇਰਿਤ ਕਰ ਸਕੀਏ ਕਿ ਵੀ ਬਿਲਕੁਲ ਹੀ ਨਹੀਂ ਪੀਣੀ, ਤਾਂ ਬਹੁਤ ਵਧੀਆ ਗੱਲ ਹੈ।
ਤੇ ਇੱਕ ਗੱਲ ਹੋਰ ਆਉਂਦੀ ਹੈ, ਕਹਿੰਦੇ ਜੇ ਬੰਦਾ ਘਰ ਪੀਂਦਾ ਤਾਂ ਘੱਟ ਪੀਂਦਾ, ਜੇ ਮਹਿਫਿਲ 'ਚ ਪੀਂਦਾ ਜ਼ਿਆਦਾ ਪੀਂਦਾ।
ਉਹਦਾ ਫਾਇਦਾ ਨਾ, ਕੋਈ ਘਰ ਵਾਲੀ ਘੂਰਦੀ ਰਹਿੰਦੀ ਹੈ, ਤੁਸੀਂ ਪੀਓ ਹੀ ਨਹੀਂ, ਪੀ ਨਹੀਂ ਸਕਦੇ।
ਅੱਛਾ, ਘਰ ਵਾਲੇ ਦੀ ਘੁਰਕੀ ਵੀ ਜ਼ਰੂਰੀ ਹੈ, ਉਹ ਲੀਵਰ ਨੂੰ ਬਚਾਉਂਦੀ ਹੈ।
ਉਹ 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 ਤੁਹਾਡਾ ਭਲਾ ਚਾਹੁੰਦੀ ਹੈ ਆਪਣਾ, ਉਹਨੂੰ ਇੰਟਰ ਉਹਨੂੰ ਐ ਕਿ ਸ਼ਾਮ ਨੂੰ ਬੈਠਾਂਗੇ, ਦੋ ਗੱਲਾਂ ਕਰਾਂਗੇ, ਅਸੀਂ ਦੋ ਪੈਗ ਲਾਉਣ 'ਚ ਇੰਟਰਸਟਿਡ ਹੁੰਦੇ ਹਾਂ ਵੀ ਘਰ ਬਹਿ ਕੇ ਪੀਓ, ਜਿੱਥੇ ਮਰਜ਼ੀ ਪੀਓ, ਪਰ ਰਿਸਪੌਂਸੀਬਲੀ ਪੀਓ।
ਹਾਂ ਹਾਂ। ਤੁਸੀਂ ਕਿਆ ਸਲਾਹ ਦਿੰਦੇ ਵੀ ਘਰ ਬਹਿ ਕੇ ਪੀਓ? ਰਿਸਪੌਂਸਿਬਿਲਿਟੀ। ਤੇ ਇੱਕ ਗੱਲ ਹੋਰ ਆਉਂਦੀ ਹੈ, ਤਾਂ ਚਲੋ ਪੀਣ ਵਾਲਿਆਂ ਦੀ ਗੱਲ ਹੋ ਗਈ, ਜਿਹੜੇ ਕਿ ਡਰਿੰਕ ਕਰਦੇ ਨੇ, ਉਹਨਾਂ ਦਾ ਲੀਵਰ ਖਰਾਬ ਹੁੰਦਾ। ਇੱਕ ਅੱਜ ਕੱਲ੍ਹ ਨਵੀਂ ਗੱਲ ਚੱਲੀ ਹੋਈ ਹੈ ਫੈਟੀ ਲੀਵਰ ਦੀ।
ਹਾਂਜੀ,
ਹਰ ਕਿਸੇ ਨੂੰ ਚੈੱਕ ਕਰਾਓ, ਜਿਹੜਾ ਵੈਜੀਟੇਰੀਅਨ ਵੀ ਹੈਗਾ ਆ, ਚਾਹੇ ਜਿੱਕਣਾ ਮੈਂ ਵੀ ਹੈਗਾ ਜਾਂ ਮੇਰੇ ਵਰਗੇ ਹੋਰ ਬੰਦੇ ਵੀ ਹੈਗੇ ਨੇ, ਜੇ ਚੈੱਕ ਕਰਾਉਣ ਜਾਂਦੇ ਉਹ ਤਾਂ ਚਾਲੀ ਸਾਲ ਦੀ ਉਮਰ ਤੋਂ ਬਾਅਦ ਕਹਿੰਦੇ ਨੇ ਇਹ ਲੀਵਰ ਫੈਟੀ ਹੋ ਗਿਆ। ਕਿ ਇਹ ਫੈਟੀ ਲੀਵਰ ਵੀ ਜਿਹੜਾ ਹੈਗਾ ਇਹ ਖਤਰਨਾਕ ਸਟੇਜ ਤੱਕ ਜਾ ਸਕਦਾ?
ਫੈਟੀ ਲਿਵਰ ਦੇ ਕਈ ਕਾਰਨ ਤੇ ਇਹ ਡਿਪੈਂਡ ਕਰਦਾ ਵੀ ਕਿੰਨਾ ਖਤਰਨਾਕ ਹੈ। ਸ਼ਰਾਬ, ਜਦੋਂ ਸ਼ਰਾਬ ਨੂੰ ਡੀਟੌਕਸੀਫਾਈ ਕਰਦਾ ਨਾ ਲਿਵਰ, ਉਹਨੂੰ ਉਹਦੇ ਵਿੱਚ ਫੈਟ ਘੋਲਣੇ ਪੈਂਦੇ ਆ ਜਿਹੜੇ ਕਿ ਉਹਦੇ ਵਿੱਚ ਰਹਿ ਜਾਂਦੇ ਆ ਫਸੇ ਹੋਏ, ਸੋ ਫੈਟੀ ਲਿਵਰ ਹੋ ਜਾਂਦਾ। ਇਸੇ ਤਰ੍ਹਾਂ ਜਦੋਂ ਮੇਰੇ ਜਨਰਲ ਸਰੀਰ ਦੇ ਵਿੱਚ ਮੋਟਾਪਾ ਵੱਧ ਰਿਹਾ, ਤਾਂ ਜਿਹੜਾ ਇਹ ਫੈਟ ਹੈ ਇਹਨੇ ਕਿਤੇ ਨਾ ਕਿਤੇ ਜਮ੍ਹਾਂ ਹੋਣਾ ਹੀ ਹੈ। ਚਰਬੀ ਮੇਰੇ ਪੇਟ 'ਚ ਜਮ੍ਹਾਂ ਹੋ ਗਈ, ਹੌਲੀ ਹੌਲੀ ਉਹ ਜਗ੍ਹਾ ਰੁਕ ਗਈ ਤਾਂ ਉਹ ਲਿਵਰ 'ਚ ਜਮ੍ਹਾਂ ਹੋਣ ਲੱਗ ਜਾਂਦੀ ਹੈ। ਸੋ ਫੈਟੀ ਲਿਵਰ, ਜੇ ਥੋੜ੍ਹਾ ਜਿਹਾ ਫੈਟੀ ਲਿਵਰ ਹੈ ਤਾਂ ਘਬਰਾਉਣ ਦੀ ਲੋੜ ਨਹੀਂ ਹੈ ਜ਼ਿਆਦਾ। ਅਸੀਂ ਆਪਣੀ ਡਾਈਟ ਨੂੰ ਮੋਡੀਫਿਕੇਸ਼ਨ ਕਰਕੇ, ਐਕਸਰਸਾਈਜ਼ਾਂ ਕਰਕੇ ਉਹਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ।
ਹੂੰ ਜੀ। ਕਿੰਨੀ ਕੁ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਸੈਰ ਕਰਨੀ ਚਾਹੀਦੀ, ਮਾਰਨਿੰਗ ਈਵਨਿੰਗ ਕਰਨੀ ਚਾਹੀਦੀ ਹੈ ਜਾਂ ਕੋਈ ਟਾਈਮ ਵੱਧ ਹੈਗਾ ਆ?
ਹਾਂ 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 ਇਹ ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਔਰ ਮੈਂ ਚਾਹੁੰਦਾ ਕਿ ਹਰ ਇੱਕ ਬੰਦੇ ਨੂੰ ਇਸ ਗੱਲ ਦੀ ਨੌਲੇਜ ਹੋਵੇ। ਜਨਰਲੀ ਇਹ ਡਬਲਿਊ ਐਚ ਓ ਦੀ ਇੱਕ ਸਟੱਡੀ ਹੋਈ ਹੈ ਜਿਹਨੇ ਰਿਕਮੈਂਡ ਕੀਤਾ ਹੈ ਵੀ ਪੰਦਰਾਂ ਸਾਲ ਦੀ ਉਮਰ ਤੋਂ ਲੈ ਕੇ ਪੈਂਹਠ ਸਾਲ ਦੀ ਉਮਰ ਤੱਕ ਸਾਨੂੰ ਇੱਕ ਹਫ਼ਤੇ 'ਚ ਇੱਕ ਸੌ ਪੰਜਾਹ ਮਿੰਟ ਐਕਸਰਸਾਈਜ਼ ਜ਼ਰੂਰ ਕਰਨੀ ਚਾਹੀਦੀ ਹੈ, ਜਿਹਦਾ ਮਤਲਬ ਹੈ ਕਿ ਹਰ ਰੋਜ਼ ਅੱਧਾ ਘੰਟਾ ਪੈਦਲ ਸੈਰ ਕਰਨੀ ਬਹੁਤ ਜ਼ਰੂਰੀ ਹੈ।
ਜੀ।
ਉਹਨੂੰ ਉਹ ਕਿੰਨਾ ਕਿੰਨਾ ਪੈਦਲ ਚੱਲਣਾ, ਉਹਨੂੰ ਕਹਿੰਦੇ ਬ੍ਰਿਸਕ ਵਾਕਿੰਗ ਕਰਨੀ ਹੈ, ਤੇਜ਼ ਚੱਲਣਾ। ਔਰ ਤੇਜ਼ ਚੱਲਣ ਦਾ ਲੱਛਣ ਇਹ ਹੈ ਵੀ ਇੰਨਾ ਕੁ ਤੇਜ਼ ਚੱਲਣਾ ਵੀ ਜੇ ਮੈਂ ਕਿਸੇ ਦੇ ਨਾਲ ਸੈਰ ਕਰ ਰਿਹਾ ਤਾਂ ਮੈਨੂੰ ਗੱਲ ਕਰਦੇ ਹਲਕਾ ਹਲਕਾ ਸਾਹ ਚੜ੍ਹਿਆ ਹੋਵੇ। ਨਾ ਹੌਲੀ ਚੱਲਣਾ, ਨਾ ਬਹੁਤ ਜ਼ਿਆਦਾ ਤੇਜ਼ ਚੱਲਣ ਦੀ ਲੋੜ ਹੈ। ਹਰ ਇੱਕ ਇਨਸਾਨ ਨੂੰ ਤੀਹ ਮਿੰਟ ਹਫ਼ਤੇ 'ਚ ਪੰਜ ਦਿਨ, ਇੱਕ ਸੌ ਪੰਜਾਹ ਮਿੰਟ ਹੋ ਗਏ, ਤੀਹ ਮਿੰਟ ਹਰ ਰੋਜ਼, ਇੱਕ ਪੰਜ ਦਿਨ, ਦੋ ਦਿਨ ਛੁੱਟੀ ਕਰੋ, ਪੰਜ ਦਿਨ ਚੱਲਣਾ ਔਰ ਉਹ ਸਿਹਤ ਲਈ ਬਹੁਤ ਜ਼ਿਆਦਾ ਵਧੀਆ।
ਅੱਛਾ ਜੀ। ਰੋਟੀ ਖਾਣ ਤੋਂ ਪਹਿਲਾਂ ਜਾਂ ਬਾਅਦ ਚ?
ਇਹ ਵੈਸੇ ਬਹੁਤ ਵਧੀਆ ਰਹੇਗਾ ਕਿ ਅਸੀਂ ਆਪਾਂ ਰੋਟੀ ਖਾਣ ਤੋਂ ਪਹਿਲਾਂ ਚੱਲੀਏ, ਕਿਉਂਕਿ ਰੋਟੀ ਖਾਣ ਤੋਂ ਬਾਅਦ ਸਾਡਾ ਜਿਹੜਾ ਸਾਰਾ ਖੂਨ ਦਾ ਦੌਰਾ ਹੈ ਨਾ, ਉਹ ਰੋਟੀ ਨੂੰ ਪਚਾਉਣ 'ਚ ਲੱਗਿਆ ਹੁੰਦਾ, ਤਾਂ ਆਪਾਂ ਉਹਨੂੰ ਉੱਧਰ ਲੱਗੇ ਰਹਿਣ ਦਈਏ।
ਓਕੇ ਓਕੇ। ਕਈ ਲੋਕ ਰੋਟੀ ਖਾਣ ਤੋਂ ਬਾਅਦ ਕਹਿੰਦੇ ਵੀ ਸੈਰ ਕਰ ਲਓ
ਉਹਦੇ ਵਿੱਚ ਫਿਰ ਆਪਾਂ ਵਕਫਾ ਪਾ ਦਈਏ, ਰੋਟੀ ਖਾਣ ਤੋਂ ਘੱਟੋ ਘੱਟ ਅੱਧੇ ਘੰਟੇ ਦਾ ਵਕਫਾ ਪਾ ਦਈਏ, ਫਿਰ ਠੀਕ ਹੈ।
ਅੱਧੇ ਘੰਟੇ ਦਾ, ਫਿਰ ਫਿਰ ਆਪਾਂ ਸੈਰ ਕਰ ਸਕਦੇ ਹਾਂ।
ਬਿਲਕੁਲ
ਅਤੇ ਹੁਣ ਦੂਜੀ ਗੱਲ ਆਉਂਦੀ ਹੈ ਸਭ ਤੋਂ ਜਿਹੜੀ ਖਤਰਨਾਕ ਕਹਾਣੀ ਹੈ, ਜਦੋਂ ਲੀਵਰ ਦੀ ਕੋਈ ਭਾ ਦੇਖਭਾਲ ਨਹੀਂ ਕਰਦਾ, ਦਾਰੂ ਵੀ ਦੱਬ ਕੇ ਪੀਂਦਾ, ਮੀਟ ਵੀ ਦੱਬ ਕੇ ਖਾਂਦਾ, ਚਿਕਨ ਵੀ ਖਾਂਦਾ, ਮਟਨ ਵੀ ਖਾਂਦਾ ਹੈ ਨਾ, ਬਾਕੀ ਬਰਗਰ ਸ਼ਰਗਰ ਸਭ ਖਾਂਦਾ, ਸਭ ਹੋਈ ਜਾਂਦਾ, ਅਤੇ ਉਸ ਤੋਂ ਬਾਅਦ ਉਹਦੀ ਹਾਲਤ ਹੋ ਜਾਂਦੀ ਖਰਾਬ, ਫਿਰ ਤੁਹਾਡੇ ਕੋਲ ਪਹੁੰਚ ਜਾਂਦਾ ਕ੍ਰਿਟੀਕਲ ਕੇਅਰ ਯੂਨਿਟ 'ਚ ਕਹਿ ਦਈਏ ਆਪਾਂ, ਕ੍ਰਿਟੀਕਲ ਜਿਹੜੀ ਤੁਹਾਡੀ ਸਰਵਿਸ ਉਹ ਆ ਜਾਂਦਾ ਹੈਗਾ।
ਬਿਲਕੁਲ।
ਅਤੇ ਉੱਥੇ ਆ ਕੇ ਕਿਆ ਲੀਵਰ ਬਚਦਾ ਕਦੀ ਜਾਂ ਲੀਵਰ ਵਾਲਾ ਬੰਦਾ ਲੀਵਰ ਨੂੰ ਨਾਲ ਲੈ ਜਾਂਦਾ?
ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਜੇ ਪੰਜਾਹ ਪਰਸੈਂਟ ਤੋਂ ਜ਼ਿਆਦਾ ਦਾ ਲਿਵਰ ਬਚਿਆ ਹੋਇਆ ਹੈ ਤਾਂ ਬਚਣ ਦੇ ਚਾਂਸ ਬਹੁਤ ਹਾਈ ਹੈ।
ਹੂੰ
ਅਕਸ ਦੁੱਖ ਦੀ ਗੱਲ ਇਹ ਹੈ ਵੀ ਜੇ ਇੱਕ ਵਾਰ ਉਹ ਕ੍ਰਿਟੀਕਲ ਕੇਅਰ ਚੋਂ ਨਿਕਲ ਵੀ ਜਾਂਦੇ ਆ, ਤਾਂ ਜਿਹੜੇ ਆਦਤ ਹੈ ਨਾ ਸ਼ਰਾਬ ਦੀ, ਉਸ ਤੋਂ ਬਾਅਦ ਉਹਨਾਂ ਨੂੰ ਅਸੀਂ ਕਹਿ ਕੇ ਭੇਜੀਦੇ ਵੀ ਦੁਬਾਰਾ ਕਦੇ ਨਹੀਂ ਪੀਣੀ, ਪਰ ਉਹ ਕਦੇ ਨਾ ਕਦੇ ਬੰਦਾ ਉਸ ਟਰੈਪ 'ਚ ਫਸ ਜਾਂਦਾ, ਫਿਰ ਲਿਵਰ ਖਰਾਬ ਹੋ ਜਾਂਦਾ। ਅਦਰਵਾਈਜ਼ ਇਹ ਨਹੀਂ ਹੈ ਕਿ ਜੇ ਕੋਈ ਵੈਂਟੀਲੇਟਰ 'ਤੇ ਚਲਾ ਗਿਆ ਜਾਂ ਲਿਵਰ ਉਹਦਾ ਖਰਾਬ ਹੋ ਗਿਆ ਤਾਂ ਉਹ ਆਖਰੀ ਹੈ। ਜੇ ਉਹ ਪ੍ਰੀਕਾਸ਼ਨ ਇੱਕ ਵਾਰ ਬਾਹਰ ਆ ਗਿਆ, ਪ੍ਰੀਕਾਸ਼ਨ ਲਵੇ, ਤਾਂ ਉਹ ਨਾਰਮਲ ਜ਼ਿੰਦਗੀ ਫਿਰ ਜੀ ਸਕਦਾ।
ਕਿਉਂਕਿ ਲੀਵਰ ਜਿਹੜਾ ਹੈਗਾ ਦੁਬਾਰਾ ਤੇ ਸਰਵਾਈਵ ਕਰ ਦਿੰਦਾ। ਤੁਸੀਂ ਕਹਿੰਦੇ ਆ ਵੀ ਪੰਜਾਹ ਪਰਸੈਂਟ ਤੋਂ ਉੱਪਰ ਖਤਮ ਨਹੀਂ ਹੋਣਾ ਚਾਹੀਦਾ, ਇਹ ਤਾਂ doctor ਹੀ ਦੱਸ ਸਕਦੇ ਹੈਗੇ ਆ।
ਬਿਲਕੁਲ, ਹਾਂਜੀ ਹਾਂਜੀ ਬਿਲਕੁਲ।
ਤੇ ਜਦੋਂ ਆਪ ਕਹਿੰਦੇ ਕਾਫੀ ਹਾਲਤ ਖਰਾਬ ਹੁੰਦੀ ਹੈ, ਲੀਵ ਪੇਟ ਪੇਟ 'ਚ ਪਾਣੀ ਭਰ ਜਾਂਦਾ ਹੈ, ਤੇ ਉਹ ਉਹਦੇ ਬਾਰੇ ਦੱਸੋ ਵੀ ਵੀ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਲੋਕੀ ਨਾ ਪੀਣ ਦਾਰੂ, ਵੀ ਉਹ ਹਾਲਾਤ ਕਿੱਦਾਂ ਦੇ ਹੁੰਦੇ ਆ? ਖਾਣਾ ਬੰਦ, ਪੀਣਾ ਬੰਦ, ਉਲਟੀਆਂ ਆਉਂਦੀਆਂ ਨੇ, ਗਲੂਕੋਸ ਲੱਗਿਆ ਹੈਗਾ ਜੀ, ਦਵਾਈਆਂ 'ਤੇ ਚੱਲ ਰਿਹਾ,
ਉਹ ਇੱਕ ਨਾ ਬਹੁਤ ਮਾੜੀ ਸਿਚੁਏਸ਼ਨ ਹੁੰਦੀ ਹੈ, ਸਪੈਸ਼ਲੀ ਜੇ ਅਸੀਂ ਉਹਨੂੰ ਆਪ ਕੀਤਾ ਦਾਰੂ ਦਾਰੂ ਪੀ ਕੇ ਜਾਂ ਇਹੋ ਜਿਹੀਆਂ ਚੀਜ਼ਾਂ। ਕਈ ਲੋਕ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਕਰਦੇ, ਉਹਨਾਂ ਦਾ ਵੀ ਲਿਵਰ 'ਤੇ ਬੜਾ ਨੁਕਸਾਨ ਹੁੰਦਾ।
ਮਾੜੇ ਟੀਕੇ ਲਗਾਉਂਦੇ ਨੇ।
ਹਾਂ, ਜਿਹੜੇ ਟੀਕੇ ਲਗਾਉਂਦੇ ਆ ਜਾਂ ਮਤਲਬ ਕਿਸੇ ਵੀ ਤਰ੍ਹਾਂ ਲਿਵਰ ਆਪਾਂ ਖਰਾਬ ਕਰ ਲਿਆ, ਉਹ ਕਿਉਂਕਿ ਉਹ ਆਪਾਂ ਖਰਾਬ ਕੀਤਾ ਇੱਕ ਐਸੀ ਚੀਜ਼ ਨਾਲ ਜਿਹਨੂੰ ਅਵੋਇਡ ਕੀਤਾ ਜਾ ਸਕਦਾ। ਇੱਕ ਮੈਂ ਗੱਲ ਕਰਨ ਤੋਂ ਪਹਿਲਾਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਕਿਹਾ ਜਾਂਦਾ ਵੀ ਜੇ ਕੋਈ ਬਲੈਕ ਕੌਫੀ ਪੀਂਦਾ ਨਾ, ਕਾਲੀ ਕੌਫੀ ਬਿਨਾਂ ਸ਼ੂਗਰ ਤੋਂ, ਦਿਨ 'ਚ ਤਿੰਨ ਵਾਰੀ, ਉਹ ਲਿਵਰ ਲਈ ਬਹੁਤ ਵਧੀਆ ਹੁੰਦੀ ਹੈ।
ਅੱਛਾ ਜੀ।
ਇਹ ਵੀ ਇੱਕ ਪ੍ਰੂਵਨ ਮਤਲਬ ਸਟੱਡੀਜ਼ ਹੈਗੀਆਂ ਵੀ ਕੌਫੀ ਪੀਣਾ,
ਕੌਫੀ ਮਿਲ ਗਈ ਕਾਲੀ ਹੋਵੇ ਕਿ ਪਾਣੀ ਦੇ ਵਿੱਚ
ਕਾਲੀ ਕੌਫੀ, ਪਾਣੀ ਦੇ ਵਿੱਚ ਕੌਫੀ, ਗਰਮ ਪਾਣੀ 'ਚ ਕੌਫੀ ਘੋਲ ਕੇ ਬਿਨਾਂ ਚੀਨੀ ਤੋਂ ਜੇ ਅਸੀਂ ਦਿਨ 'ਚ ਦੋ ਜਾਂ ਤਿੰਨ ਵਾਰ ਉਹਦਾ ਸੇਵਨ ਕਰਦੇ ਹਾਂ, ਦੁੱਧ ਵੀ ਨਹੀਂ ਪਾਉਣਾ, ਤਾਂ ਉਹ ਲਿਵਰ ਲਈ ਬਹੁਤ ਚੰਗੀ ਮੰਨੀ ਜਾਂਦੀ ਹੈ।
ਦੁੱਧ ਵੀ ਨਹੀਂ ਪਾਉਣਾ। ਅੱਛਾ ਜੀ।
ਸੋ ਜੇ ਆਪਾਂ ਨੂੰ ਸ਼ਾਮ ਨੂੰ ਤਲਬ ਵੀ ਲੱਗਦੀ ਹੈ ਤਾਂ ਆਪਾਂ ਕੌਫੀ ਦਾ ਕੱਪ ਪੀ ਲਈਏ, ਕਿਉਂਕਿ ਕਾਲਾ ਰੰਗ ਦਾ ਉਹ ਵੀ ਹੁੰਦਾ, ਦੇਖਣ ਨੂੰ ਉਹ ਸ਼ਰਾਬ ਵਰਗਾ ਹੀ ਲੱਗਣਾ, ਔਰ ਉਹ ਸਾਡੇ ਜਿਗਰ ਲਈ ਫਾਇਦੇਮੰਦ ਵੀ ਹੈ।
ਹੂੰ, ਕਾਲੇ ਰੰਗ ਦਾ ਦਾਰੂ ਵਰਗਾ ਲੱਗਦਾ, ਹਾਂ, ਫਾਇਦੇਮੰਦ ਵੀ ਹੁੰਦਾ ਹੈਗਾ।
ਸੋ ਹੁਣ ਆਪਾਂ ਉਸ ਗੱਲ 'ਤੇ ਆਏ ਵੀ ਇਹਦੇ ਨਾਲ ਹੁੰਦਾ ਕੀ ਹੈ, ਬਹੁਤ ਗੰਦੀ ਹਾਲਤ ਹੁੰਦੀ ਹੈ, ਹੱਥ ਤੁਹਾਡੇ ਕੰਬ ਰਹੇ ਹੁੰਦੇ ਨੇ, ਸਕਿਨ ਤੁਹਾਡੀ ਕਾਲੀ ਪੈ ਚੁੱਕੀ ਹੁੰਦੀ ਹੈ।
ਓਹੋ,
ਮੈਂ ਆਖਰੀ ਸਟੇਜਾਂ ਦੀ ਗੱਲ ਕਰਦਾ। ਪਿਸ਼ਾਬ ਆ ਨਹੀਂ ਰਿਹਾ ਹੁੰਦਾ, ਕਿਉਂਕਿ ਮੈਂ ਜਿਵੇਂ ਪਹਿਲਾਂ ਦੱਸਿਆ ਖਰਾਬ ਲਿਵਰ ਕਿਡਨੀਆਂ 'ਤੇ ਬਹੁਤ ਅਸਰ ਕਰ ਦਿੰਦਾ। ਪੇਟ ਫੁੱਲਿਆ ਹੁੰਦਾ, ਸਾਹ ਆ ਨਹੀਂ ਰਿਹਾ ਹੁੰਦਾ, ਕਿਉਂਕਿ ਪੇਟ ਇੰਨਾ ਮੋਟਾ ਹੋ ਗਿਆ ਵੀ ਫੇਫੜੇ ਹੀ ਨਹੀਂ ਮੇਰੇ ਪੂਰੀ ਤਰ੍ਹਾਂ।
ਕਿਉਂਕਿ ਲੀਵਰ ਲੀਵਰ ਪਾਣੀ ਵੱਧ ਪਾਣੀ ਫੈਲ ਜਾਂਦਾ ਅੰਦਰ, ਲੀਵਰ ਵੱਡਾ ਹੋ ਜਾਂਦਾ।
ਲਿਵਰ ਸਖਤ ਹੋ ਜਾਂਦਾ, ਜਿਹਨੂੰ ਸਿਰੋਸਿਸ ਕਹਿੰਦੇ ਆਪਾਂ।
ਅੱਛਾ ਜੀ।
ਲਿਵਰ ਸਖਤ ਹੋ ਜਾਂਦਾ ਤੇ ਉਹਦੇ ਚੋਂ ਜਿਹੜੀਆਂ ਨਿਕਲ ਰਹੀਆਂ ਫਿਲਟਰ ਕਰਨ ਵਾਲੀਆਂ ਚੀਜ਼ਾਂ ਉਹ ਅੱਗੇ ਨੂੰ ਨਹੀਂ ਭੇਜ ਪਾਉਂਦੀਆਂ, ਤਾਂ ਉਹ ਜਿਵੇਂ ਨਾਲੀ ਬੰਦ ਹੋਵੇ ਤਾਂ ਪਾਣੀ ਉੱਥੇ ਆਲੇ ਦੁਆਲੇ ਫੈਲਦਾ, ਅਗਾਂਹ ਜਾਂਦਾ ਨਹੀਂ, ਉੱਦਾਂ ਹੋਣ ਲੱਗ ਪੈਂਦਾ।
ਪਿੱਛੇ ਨੂੰ ਭੇਜ। ਓਕੇ, ਇਕੱਠਾ ਬਣ ਜਾਣੀ ਕਹਿੰਦੇ ਬਰੀਕ ਬਰੀਕ ਬਰੀਕ।
ਬਰੀਕ ਬਰੀਕ ਪੂਰੇ ਪੂਰੇ ਲਿਵਰ ਦੇ ਵਿੱਚ ਗੱਠਾਂ ਬਣ ਜਾਂਦੀਆਂ, ਸਖਤ ਹੋ ਜਾਂਦਾ ਬਹੁਤ ਜ਼ਿਆਦਾ।
ਅੱਛਾ, ਫੇਰ ਜੀ? ਫੇਰ? ਅੱਛਾ, ਹੋਰ?
ਤੇ ਉਸ ਤੋਂ ਇਲਾਵਾ ਭੁੱਖ ਲੱਗਦੀ ਨਹੀਂ, ਉਲਟੀਆਂ ਆਉਂਦੀਆਂ ਨੇ, ਅੱਖਾਂ ਪੀਲੀਆਂ ਹੋਈਆਂ ਹੁੰਦੀਆਂ ਨੇ, ਖਾਰਿਸ਼ ਬਹੁਤ ਹੁੰਦੀ ਹੈ ਸਰੀਰ 'ਤੇ।
ਜੇ ਕਰੋ
ਇੰਨੀ ਖਾਰਿਸ਼ ਹੁੰਦੀ ਹੈ ਕਿ ਜਿਹੜੇ ਮੈਂ ਮਰੀਜ਼ ਦੇਖੇ ਆ ਇਸ ਸਟੇਜ 'ਤੇ ਆਪਣਾ ਖੁਰਚ ਖੁਰਚ ਕੇ ਖੂਨ ਕੱਢ ਲੈਂਦੇ ਨੇ।
ਕੋਈ ਕਰੋੜਾਂ ਰੁਪਈਆ ਵੀ ਬਚਾ ਨਹੀਂ ਸਕਦਾ ਫਿਰ।
ਉਸ ਤੋਂ ਬਾਅਦ ਫਿਰ ਲਿਵਰ ਟਰਾਂਸਪਲਾਂਟ ਵੱਲ ਤੁਰ ਪੈਂਦੇ ਲੋਕ, ਔਰ ਲਿਵਰ ਟਰਾਂਸਪਲਾਂਟ ਘੱਟੋ ਘੱਟ ਵੀਹ ਤੋਂ ਲੈ ਕੇ ਪੰਜਾਹ ਲੱਖ ਉਹਦੀ ਖਰਚਾ ਆ ਜਾਂਦਾ ਔਰ ਉਸ ਤੋਂ ਬਾਅਦ ਸਾਰੀ ਉਮਰ ਉਹਨੂੰ ਉਸ ਲਿਵਰ ਨੂੰ ਸਰੀਰ ਦੇ ਵਿੱਚ ਰੱਖਣ ਲਈ ਬਹੁਤ ਦਵਾਈਆਂ ਵੀ ਖਾਣੀਆਂ ਪੈਂਦੀਆਂ।
ਹੂੰ
ਉਹ ਇੱਕ ਮਤਲਬ ਬਹੁਤ ਵਧੀਆ ਸਟੇਜ ਉਹ ਲਿਵਰ ਜਿਹੜਾ ਹੈਗਾ ਕੰਪੈਟੀਬਲ ਕਿਸੇ ਤੋਂ ਵੀ ਮਿਲ ਸਕਦਾ, ਉਹ ਕਿਸੇ ਵੀ ਹੈਲਦੀ ਬੰਦੇ ਤੋਂ ਅਸੀਂ ਲੈ ਸਕਦੇ ਹਾਂ, ਕਿਉਂਕਿ ਜੇ ਅਸੀਂ ਉਹਦਾ ਪੰਜਾਹ ਪਰਸੈਂਟ ਤੋਂ ਘੱਟ ਲਿਵਰ ਕੱਟਾਂਗੇ, ਮਤਲਬ ਪੱਚੀ ਪਰਸੈਂਟ ਤੀਹ ਪਰਸੈਂਟ, ਤਾਂ ਉਹਨੇ ਉਸ ਬੰਦੇ 'ਚ ਗਰੋ ਕਰ ਹੀ ਜਾਣਾ ਵਾਪਸ।
ਉਹ ਵੀ ਮਤਲਬ ਕਿ ਫੈਮਿਲੀ 'ਚੋਂ ਮਿਲਦਾ ਜੀ? ਅੱਛਾ ਅੱਛਾ।
ਸੋ ਇਸ ਕਰਕੇ ਲਿਵਰ ਮਿਲ ਜਾਂਦਾ, ਉਹ ਉਹ ਲੱਗ ਸਕਦਾ, ਫੈਮਿਲੀ ਮੈਂਬਰ ਤੋਂ ਵੀ ਲੈ ਸਕਦੇ ਹਾਂ, ਬਾਹਰੋਂ ਵੀ ਲੈ ਸਕਦੇ ਹਾਂ, ਉਹਦੇ 'ਚ।
ਇੱਕ ਪੀਲੀਆ ਬੱਚਿਆਂ 'ਚ ਵੀ ਹੁੰਦਾ ਜੀ, ਕਹਿੰਦੇ ਬੱਚਿਆਂ 'ਚ ਪੀਲੀਆ ਹੁੰਦਾ, ਛੋਟੇ ਹੁੰਦੇ ਹੋ ਹੁੰਦਾ, ਪੰਜ ਦੋ ਤਿੰਨ ਮਹੀਨਿਆਂ ਦਾ ਵੀ ਹੋ ਜਾਂਦਾ ਜੀ।
ਹਾਂਜੀ ਹਾਂਜੀ ਬਿਲਕੁਲ।
ਅਤੇ ਇੱਕ ਕਹਿੰਦੇ ਨੇ ਜਦੋਂ ਪੰਜ ਦਸ ਸਾਲ ਦੇ ਹੁੰਦਾ ਤਾਂ ਇੱਕ ਵਾਰੀ ਹੋ ਜਾਂਦਾ ਹੈਗਾ ਆ। ਅਤੇ ਇਹ ਵੀ ਦੱਸੋ ਵੀ ਬੱਚਿਆਂ ਦਾ ਕਿੱਦਾਂ ਹੁੰਦਾ ਹੈ?
ਇੱਕ ਪੀਲੀਆ ਹੁੰਦਾ ਬੱਚਿਆਂ ਦਾ ਜਿਹੜਾ ਜਨਮ ਤੋਂ ਦੂਜੇ ਤੀਜੇ ਦਿਨ ਹੀ ਹੋ ਜਾਂਦਾ। ਇਹਨੂੰ ਆਪਾਂ ਹਾਂ ਇਹਨੂੰ ਆਪਾਂ ਨਿਓਨੇਟਲ ਜੌਂਡਿਸ ਕਹਿੰਦੇ ਹਾਂ।
ਹਾਂ, ਦੂਜੇ ਤੀਜੇ, ਸੌਰੀ, ਹਾਂ।
ਇਹ ਜੌਂਡਿਸ ਜਨਰਲੀ ਸਰੀਰ ਨੂੰ ਕਿਸੇ, ਕਿਉਂਕਿ ਬੱਚਾ ਬਾਹਰ ਆਇਆ, ਅੱਜ ਕੱਲ੍ਹ ਇਨਫੈਕਸ਼ਨ ਜਾਂ ਇਹਨਾਂ ਚੀਜ਼ਾਂ ਦੇ ਕਰਕੇ, ਜਾਂ ਬੱਚਾ ਅਡੈਪਟ ਕਰ ਰਿਹਾ ਹੁੰਦਾ ਨਵੀਂ ਜ਼ਿੰਦਗੀ, ਬੱਚੇ ਦਾ ਲਿਵਰ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ ਹੁੰਦਾ ਅਸਲ 'ਚ, ਉਸ ਕਰਕੇ ਉਸ 'ਤੇ ਜਦੋਂ ਉਹ ਬਾਹਰਲੇ ਐਨਵਾਇਰਮੈਂਟ ਨਾਲ ਇੰਟਰੈਕਟ ਕਰਦਾ ਤਾਂ ਉਹਨੂੰ ਪੀਲੀਆ ਹੋ ਜਾਂਦਾ। ਜਨਰਲੀ ਇਹਦੇ ਵਿੱਚ ਬਹੁਤ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੁੰਦੀ। ਇਹਦੇ ਵਿੱਚ ਆਪਣੇ ਨਿਓਨੇਟੋਲੋਜਿਸਟ ਜਾਂ ਪੀਡੀਆਟ੍ਰੀਸ਼ੀਅਨ ਇਹਨੂੰ ਕੰਟਰੋਲ ਕਰ ਸਕਦੇ ਆ ਟੂ ਮਤਲਬ ਬਹੁਤ ਹੱਦ ਤੱਕ, ਟੂ ਅ ਲਾਰਜ ਐਕਸਟੈਂਟ।
ਧੁੱਪ ਦੀ ਰੋਸ਼ਨੀ ਕਹਿੰਦੇ ਬਿਠਾਓ।
ਧੁੱਪ ਦੀ ਰੋਸ਼ਨੀ ਜਾਂ ਨੀਲੀ ਰੰਗ ਦੀ ਤੁਸੀਂ ਦੇਖਿਆ ਹੋਣਾ ਟਿਊਬਾਂ 'ਚ ਰੱਖ ਦਿੰਦੇ ਨੇ ਬੱਚੇ ਨੂੰ, ਅੱਖਾਂ ਕਵਰ ਕਰਕੇ ਵੀ ਅੱਖਾਂ ਖਰਾਬ ਨਾ ਹੋਵੇ, ਉਹਨੂੰ ਫਿਰ ਪੁੱਠਾ ਸਿੱਧਾ ਕਰੀ ਜਾਂਦੇ ਨੇ, ਕਿਉਂਕਿ ਸਕਿਨ 'ਚ ਜਿੱਥੇ ਜਿੱਥੇ ਉਹਦਾ ਇਹ ਪਿਆ ਬਿਲੀਰੂਬਿਨ ਉਹ ਡਿਸਟਰੋਏ ਹੋ ਜਾਂਦਾ।
ਨੀਲੀ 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 ਲਾਈਟ ਦਾ ਕੀ ਮਤਲਬ ਹੁੰਦਾ ਜੀ?
ਨੀਲੀ ਲਾਈਟ ਜਿਹੜੀ ਹੁੰਦੀ ਹੈ ਨਾ, ਵਾਇਲਟ ਲਾਈਟ, ਉਹ ਉਹਨੂੰ ਡਿਸਟਰੋਏ ਕਰ ਦਿੰਦੀ ਹੈ ਬਿਲੀਰੂਬਿਨ ਨੂੰ, ਸਕਿਨ ਦੇ ਥੱਲੇ ਪਏ ਨੂੰ।
ਅੱਛਾ, ਓਕੇ।
ਜਿਹੜੀ ਧੁੱਪ ਹੈ ਨਾ ਸਾਡੇ, ਉਹਦੇ 'ਚ ਵੀ ਉਹ ਨੀਲੀ ਲਾਈਟ ਹੀ ਜ਼ਿਆਦਾ ਕੰਮ ਕਰ ਰਹੀ ਹੈ।
ਜ਼ਿਆਦਾ ਕੰਮ ਕਰਦੀ ਹੈ।
ਹਾਂਜੀ, ਬਲਬ ਵੀ ਬਾਲ ਦਿੰਦੇ।
ਬਲਬ ਵੀ ਕਹਿੰਦੇ ਬਾਲ ਦਿੰਦੇ ਆ ਇਹ ਯੈਲੋ ਵਾਲਾ, ਹੈ ਨਾ?
ਹਾਂਜੀ ਹਾਂ। ਅਤੇ ਜਿਹੜਾ ਆਪਾਂ ਨੂੰ ਹੁੰਦਾ ਪੰਜ ਤੋਂ ਦਸ ਸਾਲ, ਜਿਵੇਂ ਮੈਂ ਆਪਾਂ ਗੱਲ ਕਰ ਰਹੇ ਸੀ, ਪਿੰਡਾਂ 'ਚ ਸਾਨੂੰ ਹੋ ਜਾਂਦਾ ਸੀ ਕਿਉਂਕਿ ਅਸੀਂ ਆਈਸਕ੍ਰੀਮਾਂ, ਗੋਲੇ, ਉਹ ਗੋਲੇ, ਬਰਫ਼ ਦੇ ਗੋਲੇ, ਉਹ ਇਹ ਚੀਜ਼ਾਂ ਖਾਂਦੇ ਸੀ ਜਿਨ੍ਹਾਂ ਦੇ ਵਿੱਚ ਇਨਫੈਕਸ਼ਨ ਹੋ ਜਾਂਦਾ ਸੀ ਉਹ, ਕਿਉਂਕਿ ਬਹੁਤ ਹਾਈਜੀਨਿਕ ਕੰਡੀਸ਼ਨਾਂ 'ਚ ਨਹੀਂ ਬਣੇ ਹੁੰਦੇ ਸੀ।
ਹਾਂ, ਘੀ, ਹਾਂ ਹਾਂ।
ਔਰ ਤੁਸੀਂ ਦੇਖਿਆ ਹੋਣਾ ਕਿ ਇਹ ਮੈਂ ਜਿਹੜੀ ਗੱਲ ਕਰ ਰਿਹਾ ਉੱਨੀ ਸੌ ਸੱਤਰ ਅੱਸੀ ਦੀ ਗੱਲ ਕਰ ਰਿਹਾ, ਆਪਾਂ ਜੇ ਦੋ ਹਜ਼ਾਰ ਵੀਹ ਦੀ ਗੱਲ ਕਰੀਏ ਤਾਂ ਉਹ ਬਹੁਤ ਘੱਟ ਗਿਆ ਉਸ ਉਮਰ 'ਚ, ਕਿਉਂਕਿ in general concept of hygiene ਬਹੁਤ ਆ ਗਿਆ ਸੁਸਾਇਟੀ ਦੇ ਵਿੱਚ, ਸਪੈਸ਼ਲੀ ਇੰਡੀਅਨ ਔਰ ਪੰਜਾਬੀ ਸੁਸਾਇਟੀ 'ਚ।
ਹੂੰ ਹੂੰ ਬਈ। ਅਤੇ ਇੱਕ ਫਾਸਟ ਫੂਡ ਦੀ ਗੱਲ ਬਹੁਤ ਹੁੰਦੀ ਹੈ ਵੀ ਫਾਸਟ ਫੂਡ ਦੁਨੀਆ ਬਹੁਤ ਖਾਂਦੀ ਹੈ। ਕਹਿੰਦੇ ਘਰ ਰੋਟੀ ਨਾ ਮਿਲੇ ਚਾਹੇ ਨਾ ਮਿਲੇ, ਜੇ ਘਰ ਕਹਿ ਦੋ ਨਾ ਵੀ ਭੁੱਖ ਲੱਗੀ, ਬੱਚੇ ਕਹਿ ਦੇਣ, ਉਹਨੂੰ ਕਹਿੰਦੇ ਕੋਈ ਰੋਟੀ ਬਣਾਉਣੇ, ਕਹਿੰਦੇ ਰੋਟੀ ਵਾਲੀ ਭੁੱਖ ਨਹੀਂ ਹੈਗੀ।
ਬਿਲਕੁਲ ਬਿਲਕੁਲ ਠੀਕ ਗੱਲ ਹੈ। ਫਾਸਟ ਫੂਡ ਵੀ ਇੱਕ ਨਸ਼ੇ ਦੀ ਤਰ੍ਹਾਂ ਹੈ। ਤੁਸੀਂ ਦੇਖੋਗੇ ਬੱਚੇ ਕਈ ਪੀਜ਼ੇ ਤੋਂ ਬਿਨਾਂ ਰਹਿ ਹੀ ਨਹੀਂ ਪਾਉਂਦੇ।
ਨਹੀਂ ਖਾਂਦੇ।
ਜੇ ਉਹਨਾਂ ਨੂੰ ਕਹਿ ਦਿਓ ਪੀਜ਼ਾ ਨਹੀਂ ਲੈ ਕੇ ਦੇਣਾ, ਵਾਇਲੈਂਟ ਹੋ ਜਾਂਦੇ। ਜਸਟ ਜਿਵੇਂ ਡਰੱਗ ਐਡਿਕਟ ਹੁੰਦੇ ਨਾ, ਉਹ ਹੈ ਫੂਡ ਐਡਿਕਟ ਬਣੇ ਹੋਏ ਆ।
ਹੂੰ
ਸੋ ਇਹਦਾ ਨੁਕਸਾਨ ਇਹ ਹੈ ਵੀ ਸਾਰੀਆਂ ਚੀਜ਼ਾਂ ਤਲੀਆਂ ਹੁੰਦੀਆਂ ਅਤੇ ਇਹ ਸਾਰੀਆਂ ਚੀਜ਼ਾਂ ਇਸ ਹਿਸਾਬ ਨਾਲ ਡਿਜ਼ਾਈਨ ਹੁੰਦੀਆਂ ਵੀ ਦੋ ਤਿੰਨ ਮਿੰਟ 'ਚ ਬਣ ਕੇ ਤਿਆਰ ਹੋ ਜਾਣ, ਜਿਹਦੇ ਵਿੱਚ ਉਹਨਾਂ ਦੀ ਕੁਕਿੰਗ ਪ੍ਰੋਪਰਲੀ ਨਹੀਂ ਹੁੰਦੀ।
ਹੂੰ ਹੂੰ
ਇਹਦੇ ਵਿੱਚ ਕੰਪਲੈਕਸ ਕਾਰਬੋਹਾਈਡਰੇਟ ਘੱਟ ਹੁੰਦਾ ਹੈ ਤੇ ਉਹ ਕਾਰਬੋਹਾਈਡਰੇਟ ਹੁੰਦਾ ਜਿਹੜਾ ਸਰੀਰ ਨੂੰ ਲੱਗਦਾ ਬਹੁਤ। ਇੱਕ ਤਾਂ ਇਹਦੇ ਨਾਲ ਮੋਟਾਪਾ ਬਹੁਤ ਹੈ, ਇਸ ਹਾਂ ਮੈਦਾ, ਇਹਦੇ 'ਚ ਮੋਟਾਪਾ ਬਹੁਤ ਹੈ, ਸਰੀਰ ਨੂੰ ਜਿਹੜਾ ਲੱਗਦਾ ਬਹੁਤ ਹੈ, ਅਬਜ਼ੌਰਬ ਹੋ ਜਾਂਦਾ ਸਾਰਾ।
ਮੈਦਾ।
ਦੂਸਰਾ, ਇਹ ਚੀਜ਼ਾਂ ਤਲੀਆਂ ਬਹੁਤ ਹੁੰਦੀਆਂ ਨੇ, ਜਿਸ ਕਰਕੇ ਅਲੱਗ-ਅਲੱਗ ਤਰ੍ਹਾਂ ਦਾ ਘੀ ਆਪਣੇ ਬਾਡੀ 'ਚ ਜਾਂਦਾ, ਜਿਹੜਾ ਫਿਰ ਫੈਟੀ ਲਿਵਰ ਤੇ ਉਹ ਲਿਵਰ 'ਤੇ ਇਫੈਕਟ ਕਰਦਾ ਤਲੀਆਂ ਚੀਜ਼ਾਂ। ਸੋ ਤੀਸਰਾ ਇਹ ਹੈ ਵੀ ਕਿਉਂਕਿ ਰੇਹੜੀਆਂ ਵਗੈਰਾ 'ਤੇ ਬਣ ਰਹੇ ਹੁੰਦੇ ਆ, ਉੱਥੇ ਕਿੱਦਾਂ ਦੀ ਹਾਈਜੀਨ ਹੈ ਉਹ ਵੀ ਅਸੀਂ ਇਨਸ਼ੋਰ ਨਹੀਂ ਕਰ ਸਕਦੇ, ਸੋ ਪੀਲੀਏ ਦਾ ਵੀ ਡਰ ਰਹਿੰਦਾ।
ਤੇ ਕੀ ਸੁਜੈਸ਼ਨ ਕਰੋਗੇ ਤੁਸੀਂ ਯੰਗਸਟਰਸ ਨੂੰ?
ਮੈਂ ਯੰਗਸਟਰ ਨੂੰ ਸੁਜੈਸਟ ਕਰੂੰਗਾ ਕਿ ਆਪਣੇ ਆਪ ਖਾਣਾ ਬਣਾਉਣਾ ਸਿੱਖੋ, ਆਪਣਾ ਬਣਾਓ, ਬਣਾਉਣ ਦਾ ਇੱਕ ਆਪਣਾ ਆਨੰਦ ਹੈ, ਆਪ ਬਣਾ ਕੇ ਖਾਣ ਦਾ ਆਪਣਾ ਆਨੰਦ ਹੈ। ਘਰ ਦੇ ਵਿੱਚ ਬਣੀ ਹੋਈ ਰੋਟੀ, ਸਾਫ਼ ਸੁਥਰੀ ਰੋਟੀ ਵਰਗਾ ਕੋਈ ਚੀਜ਼ ਨਹੀਂ।
ਤੇ ਜੇ ਬਾਹਰ ਦਾ ਖਾਣਾ ਹੋਵੇ ਫਿਰ?
ਜੇ ਬਾਹਰ ਦਾ ਖਾਣਾ ਹੋਵੇ ਤਾਂ ਸਾਨੂੰ ਸਾਨੂੰ ਬਹੁਤ ਘੱਟ, ਉਹਨੂੰ ਉਹਦੀ ਮਾਤਰਾ ਵੀ ਘੱਟ ਰਵੇ ਅਤੇ ਉਹਦੀ ਫਰੀਕੁਐਂਸੀ ਵੀ ਘੱਟ ਰਵੇ।
ਕਦੀ ਕਦਾਈ ਘੱਟ ਰਹੇ। ਤੇ ਆਖਰ ਵਿੱਚ ਮੇਰਾ ਸਵਾਲ ਇਹ ਤੁਹਾਨੂੰ ਰਹੇਗਾ ਕਿ ਆਪਣੇ ਲੀਵਰ ਨੂੰ ਬਚਾਉਣ ਵਾਸਤੇ ਆਮ ਰੂਟੀਨ 'ਚ ਆਪਾਂ ਨੂੰ, ਚਾਹੇ ਉਹ ਮੇਲ ਹੈ ਚਾਹੇ ਉਹ ਫੀਮੇਲ ਹੈਗੀ ਹੈ, ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ? ਪਰ ਇੱਕ ਗੱਲ ਆਈ ਹੈ ਕਿ ਫੀਮੇਲਸ ਦੇ ਵਿੱਚ ਜਿਹੜਾ ਹੈਗਾ ਲੀਵਰ ਦੀ ਬਿਮਾਰੀ ਘੱਟ ਹੁੰਦੀ ਹੈ।
ਐਸਾ ਫੀਮੇਲ ਦੇ ਵਿੱਚ ਘੱਟ ਇਸ ਲਈ ਹੈ ਕਿ ਫੀਮੇਲਸ ਜਨਰਲੀ ਆਪਣੀ ਸੁਸਾਇਟੀ 'ਚ alchol ਦਾ ਸੇਵਨ, ਸ਼ਰਾਬ ਦਾ ਸੇਵਨ ਬਹੁਤ ਘੱਟ ਕਰਦੀਆਂ, ਉਸ ਹਿਸਾਬ ਨਾਲ ਘੱਟ ਹੈ। ਪਰ ਉੱਦਾਂ ਦੇਖਿਆ ਜਾਵੇ ਵਨ ਟੂ ਵਨ ਤਾਂ ਬਹੁਤ ਜ਼ਿਆਦਾ ਫਰਕ ਨਹੀਂ ਹੈ ਔਰਤ ਔਰ ਮਰਦ ਦੇ ਵਿੱਚ।
ਹੂੰ ਤੇ ਲੀਵਰ ਬਚਾਉਣ ਵਾਸਤੇ ਕਿਸ ਸਾਨੂੰ
liver ਬਚਾਉਣ ਵਾਸਤੇ ਅਸੀਂ ਸਭ ਤੋਂ ਜ਼ਿਆਦਾ ਜ਼ੋਰ ਦਈਏ ਵੀ ਅਸੀਂ ਸਾਫ਼ ਪਾਣੀ ਪੀਏ, ਅਸੀਂ ਆਪਣੀਆਂ ਸੈਕਸ਼ੂਅਲ ਹੈਬਿਟਸ ਨੂੰ ਕੰਟਰੋਲ ਕਰੀਏ, ਅਸੀਂ ਨੀਡਲ ਨਾ ਸ਼ੇਅਰ ਕਰੀਏ, ਅਸੀਂ ਆਪਣੇ ਐਕਸਰਸਾਈਜ਼ ਕਰੀਏ, ਜਿਵੇਂ ਅਸੀਂ ਡਿਸਕਸ ਕੀਤਾ ਪੈਦਲ ਤੁਰਨਾ ਹੀ ਬਹੁਤ ਵੱਡੀ ਐਕਸਰਸਾਈਜ਼ ਹੈ। ਔਰ ਮੈਂ ਤਾਂ ਕਹਾਂਗਾ ਕਿ ਔਰਤਾਂ ਨੂੰ ਆਪਣੀ ਸਿਹਤ ਦਾ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਘਰ ਦੇ ਵਿੱਚ ਔਰਤ ਮਿਹਨਤ ਕਰਦੀ ਹੈ, ਉਹਨੂੰ ਜ਼ਿਆਦਾ ਜ਼ਰੂਰੀ ਹੈ ਕਿ ਉਹ ਸੈਰ ਜ਼ਰੂਰ ਕਰੇ।
ਹੂੰ
ਆਪਣੇ ਪੰਦਰਾਂ ਮਿੰਟ ਸਵੇਰੇ, ਪੰਦਰਾਂ ਮਿੰਟ ਸ਼ਾਮ, ਆਪਣਾ ਇਸ ਹਿਸਾਬ ਨਾਲ ਕਰ ਲਏ ਵੀ ਹਫ਼ਤੇ 'ਚ ਆਪਾਂ ਪੰਜ ਦਿਨ ਪੰਦਰਾਂ ਮਿੰਟ ਸਵੇਰੇ ਲਾ ਲਏ, ਪੰਦਰਾਂ ਮਿੰਟ ਸ਼ਾਮ ਲਾ ਲਏ, ਤੇਜ਼ ਤੁਰਨਾ ਥੋੜ੍ਹਾ। ਔਰ ਇਹ ਔਰਤਾਂ ਲਈ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਮਰਦ ਜਨਰਲੀ ਆਪਣੇ ਕੰਮ ਦੇ ਉਹਦੇ ਉਹਦੇ ਲਈ ਉੱਪਰ ਪੌੜੀਆਂ ਵੀ ਚੜ੍ਹਦਾ, ਤੁਰ ਲੈਂਦਾ, ਕਿਸੇ ਨਾ ਕਿਸੇ ਤਰ੍ਹਾਂ ਦੀ ਐਕਸਰਸਾਈਜ਼ ਕਰ ਲੈਂਦਾ। ਅਸੀਂ ਆਪਣੇ ਖਾਣੇ ਦੀਆਂ ਪਰਹੇਜ਼ ਰੱਖੀਏ, ਜਿਵੇਂ ਅਸੀਂ ਗੱਲ ਤਲੀਆਂ ਚੀਜ਼ਾਂ ਨਾ ਖਾਈਏ। ਕੌਫੀ ਦਾ ਇੱਕ ਬਲੈਕ ਕੌਫੀ ਦੀ ਆਦਤ ਪੈ ਜੇ ਤਾਂ ਸਵਾਦ ਲੱਗਦੀ ਹੈ, ਇਹਦਾ ਇੱਕ ਅੱਧਾ ਕੱਪ ਦਿਨ 'ਚ ਪੀ ਲਿਆ, ਉਹ ਵੀ ਚੰਗਾ ਰਹਿੰਦਾ। ਉਸ ਤੋਂ ਇਲਾਵਾ ਅਸੀਂ alchol, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿ ਰਿਹਾ, ਸ਼ਾਇਦ ਸਾਰੇ ਬੋਰ ਵੀ ਹੋ ਰਹੇ ਹੋਣਗੇ, ਪਰ ਮੇਰੀ ਸਭ ਨੂੰ ਅਰਦਾਸ ਹੈ, ਅਰਜੋਈ ਹੈ ਵੀ ਜਿੰਨੀ ਘੱਟ ਹੋ ਸਕੇ alchol ਨੂੰ ਅਵੋਇਡ ਕੀਤਾ ਜਾਵੇ।
ਡਰਿੰਕ ਨਹੀਂ ਕਰਨੀ, ਤੇ ਫਾਸਟ ਫੂਡ।
ਫਾਸਟ ਫੂਡ ਮੈਂ ਹੁਣੇ ਹੀ ਕਹਿ ਕੇ ਹਟਿਆ ਕਿ ਫਾਸਟ ਫੂਡ ਅਸੀਂ ਘੱਟ ਮਾਤਰਾ 'ਚ ਲਈਏ ਅਤੇ ਇਹਦੀ ਫਰੀਕੁਐਂਸੀ ਵੀ ਘਟਾ ਦਈਏ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਗੱਲ ਕਰਨ ਲਈ। ਤੇ ਬਿਲਕੁਲ ਡਾਕਟਰ ਸਾਹਿਬ ਨੇ, ਬੇਦੀ ਸਾਹਿਬ ਨੇ ਬਹੁਤ ਅੱਛੀਆਂ ਗੱਲਾਂ ਦੱਸੀਆਂ ਨੇ। ਲੀਵਰ ਇੱਕ ਸੈਂਸਿਟਿਵ ਚੀਜ਼ ਹੈ, ਸਾਡੇ ਸਰੀਰ ਦਾ ਜਿੰਨਾ ਵੀ ਟੌਕਸਿਕ ਟੌਕਸਿਨ ਹੈਗਾ ਉਹਨੂੰ ਕੱਢਦਾ ਬਾਹਰ। ਤੇ ਅਸੀਂ ਕਿਉਂ ਬਾਡੀ ਦੇ ਵਿੱਚ ਐਦਾਂ ਦੀ ਜਿਹੜੀ ਟੌਕਸਿਸਿਟੀ ਲੈ ਕੇ ਆਈਏ ਜਿਹੜੀ ਕਿ ਲੀਵਰ ਨੂੰ ਖਰਾਬ ਕਰੇ? ਇਸ ਲਈ ਖਾਣਾ ਵੀ ਘੱਟ ਖਾਣ ਨੂੰ ਕਹਿੰਦੇ ਆ ਉਹ, ਤੇ ਸੈਰ ਕਰਨ ਨੂੰ ਜ਼ਿਆਦਾ ਕਹਿੰਦੇ ਆ। ਜੇ ਖਾਣਾ ਹੈਗਾ ਤਾਂ ਘਰ ਦਾ ਖਾਣਾ ਹੈਗਾ, ਡਰਿੰਕ ਨਹੀਂ ਕਰਨੀ। ਜੇ ਡਰਿੰਕ ਕਰਨੀ ਹੈਗੀ ਆ ਤਾਂ ਰੋਟੀ ਖਾਣ ਤੋਂ ਬਾਅਦ ਕਰਨੀ ਹੈ ਕਹਿੰਦੇ, ਪਹਿਲਾਂ ਪਹਿਲਾਂ ਨਹੀਂ ਕਰਨੀ ਹੈਗੀ, ਉਹ ਵੀ ਦੋ ਪੈਗ, ਉਸ ਤੋਂ ਉੱਪਰ ਨਹੀਂ ਕਰਨੇ ਹੈਗੇ। ਲੀਵਰ ਬਚੇਗਾ, ਤੁਸੀਂ ਲੰਬੀ ਉਮਰ ਜੀਓਗੇ। ਅਗਰ ਲੀਵਰ ਖਰਾਬ ਹੋ ਗਿਆ ਤਾਂ ਜੋ ਜ਼ਿੰਦਗੀ ਹੈਗੀ ਆ ਉਹ ਨਰਕ ਬਣ ਜਾਂਦੀ ਹੈ। ਅੱਜ ਦੇ ਪੋਡਕਾਸਟ ਵਿੱਚ ਮੈਨੂੰ ਮਨੋਜ ਜੋਸ਼ੀ ਨੂੰ ਦਿਓ ਇਜਾਜ਼ਤ। ਫਿਰ ਕਿਸੇ ਹੋਰ ਮਾਹਰ ਨਾਲ, ਕਿਸੇ ਹੋਰ ਵਿਸ਼ੇ ਦੇ ਮਾਹਰ ਨਾਲ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਤੁਹਾਨੂੰ ਨਵੀਂ ਨਵੀਆਂ ਗੱਲਾਂ ਜਿਹੜੀਆਂ ਨੇ, ਤੁਹਾਡੇ ਮਤਲਬ ਦੀਆਂ ਗੱਲਾਂ ਨੇ, ਉਹ ਤੁਹਾਡੇ ਤੱਕ ਲੈ ਕੇ ਆਵਾਂਗੇ।